ਕਿਰਪਾ ਕਰਕੇ ਸਾਡੀਆਂ ਵੀਡੀਓ ਕੁੜੀਆਂ ਬੁੜੀਆਂ ਨਾ ਦੇਖਣ ਤੇ ਪਰਿਵਾਰ 'ਚ ਬਹਿ ਕੇ ਨਾ ਦੇਖੋ, ਕਿਉਂਕਿ ਬਾਈ ਜੀ ਸਾਥੋਂ ਗਾਲਾਂ ਨਿਕਲ ਜਾਂਦੀਆਂ ਨੇ। ਇਹ ਵੀਡੀਓ ਛੜੇ ਸੰਟਾਂ ਤੇ ਮੰਡੀਰ ਵਾਸਤੇ ਆ, ਨਜ਼ਾਰੇ ਲੈਣ ਵਾਸਤੇ ਆ। ਸਾਡਾ ਕਿਸੇ ਵੀ ਧਰਮ ਨਾਲ, ਕਿਸੇ ਵੀ ਜਾਤ ਪਾਤ ਨਾਲ, ਕਿਸੇ ਵੀ ਵਿਅਕਤੀਗਤ ਨਾਲ ਕੋਈ ਸੰਬੰਧ ਨਹੀਂ। ਕਿਸੇ ਨੂੰ ਠੇਸ ਪਹੁੰਚਾਉਣਾ ਸਾਡਾ ਕੋਈ ਮਕਸਦ ਨਹੀਂ। ਇਹ ਵੀਡੀਓ ਸਿਰਫ ਅਸੀਂ ਮਨੋਰੰਜਨ ਦੇ ਲਈ ਬਣਾ ਰਹੇ ਹਾਂ।
ਹੈਂ ਬਾਪਾ, ਉਹ ਬਾਪਾ,
ਓ
ਤੂੰ ਯਾਰ ਖਾ ਕੇ ਨਸ਼ਾ ਤਾਂ ਪੈ ਜਾਂਦਾ ਤੇ ਤਾਏ ਕੇ ਕੋਲੇ ਬਾਣ ਵੱਧ ਆ ਚਾਰ ਕਨਾਲਾਂ ਤੇ ਉਹ ਵਾਹੀ ਜਾਂਦੇ ਆ।
ਕਿਵੇਂ? ਉਹ ਉਹ ਬਾਹੀ ਦਾ ਜਾਂਦਾ ਯਾਰ, ਕਈ ਵਾਰੀ ਤਾਂ ਹੁਣ ਪੰਚਾਇਤਾਂ ਕਰ ਲਈਆਂ, ਹੋਰ ਕਰ ਲੈਣ, ਜੇ ਦਿੰਦੇ ਹੀ ਨਹੀਂ ਅਗਲਾ ਯਾਰ।
ਹੂੰ
ਹੁਣ ਡਾਂਗ ਮਾਰ ਕੇ ਜਾ ਕੇ ਤੂੰ ਤਾਂ ਮਰੀ ਜਾਂਦਾ ਮੈਂ ਯਾਰ।
ਤੂੰ ਕਚਹਿਰੀਆਂ 'ਚ ਜਾ ਕੇ ਪਤਾ ਲੈ ਯਾਰ।
ਕੀ ਬੈਂਗਣ ਦਾ ਪਤਾ ਲਵਾਂ ਜਦੋਂ ਭਾਈ ਵੰਡ ਚ ਬਰਾਬਰ ਸੀ ਯਾਰ, ਫਿਰ ਉਹ ਧੱਕੇ ਨਾਲ ਬਾਹੀ ਜਾਂਦੇ।
ਬਰਾਬਰ ਕਿਉਂ ਪਾਪਾ ਯਾਰ, ਚਾਰ ਕਨਾਲਾਂ ਵੱਧ ਵਾਹੀ ਜਾਂਦੇ ਆ ਉਹ।
ਓਏ ਆਏਂ ਨਹੀਂ ਗੱਲ ਕਰਦਾ ਵੀ ਬਾਹੀ ਤਾਂ ਦੇਖ ਵੱਧ ਜਾਂਦੇ ਆ, ਵੀ ਭਾਈ ਵੰਡ ਚ ਆਈਆਂ ਸੀ ਬਰਾਬਰ ਆਪਾਂ ਨੂੰ, ਉਹਨਾਂ ਪਾ ਹੁਣ ਉਹਨਾਂ ਨੂੰ ਆਇਆ ਸੀ, ਉਹਨਾਂ ਆਇਆ ਸੀ ਆਪਾਂ ਨੂੰ।
ਹਾਂ। ਹੂੰ ਹਾਂ ਹਾਂ। ਹੂੰ
ਮਤਲਬ ਵੀ ਉਹ ਬਾਣ ਚ ਨਾ ਜਿਹੜਾ ਉਹਨਾਂ ਕੋਲੇ ਵੱਧ ਆ ਉਹ ਟਿੱਬਾ ਸੀ, ਤੂੰ ਤਾਂ ਨਿਆਣਾ ਸੀ।
ਤਕਸੀਮ ਕਰਾਈ ਹੈ?
ਲੰਨ ਨਾਲ ਬੰਨੀ ਆ ਤਕਸੀਮ। ਜਿਹੜੀ ਗੱਲ ਮੈਂ ਕਰਦਾ ਉਹ ਕਿਉਂ ਨਹੀਂ ਸੁਣਦਾ ਓਏ?
ਚੱਲ ਦੱਸ ਚੰਗਾ ਫਿਰ।
ਉੱਥੇ ਬਾਹਣ ਚ ਟਿੱਬਾ ਸੀ, ਟਿੱਬੇ ਦੇ ਵਿੱਚ ਨਾ ਉਧਰ ਕੋਈ ਜਾਂਦਾ ਨਹੀਂ ਸੀ ਬਾਹਣ ਬੀਜਣ, ਦੋਨਾਂ ਘਰਾਂ ਨੇ ਹੀ ਛੱਡਿਆ ਪਿਆ।
ਹੂੰ ਅੱਛਾ।
ਤੇ ਉਹ ਕਰਦੇ ਕਰਾਉਂਦੇ ਹੁਣ ਉੱਥੇ ਪਾਣੀ ਪਹੁੰਚ ਗਿਆ, ਪਾਈਪਲਾਈਨ ਪੈ ਗਈ ਤੇ ਟਿੱਬੇ ਜਦੋਂ ਐ ਵੰਡਮਾ ਸੀ ਨਾ, ਇਹਨਾਂ ਨੂੰ ਮੈਂ ਕਹਿ ਦਵਾਂ ਯਾਰ ਤੁਸੀਂ ਆਹ ਰੱਖ ਲਓ ਤੇ ਮੈਂ ਨਾਲ ਲੱਗਦਾ ਆਹ ਵਾਹ ਲੈਣਾ।
ਹੂੰ ਹੂੰ
ਉਦੋਂ ਭੈਣ ਦੀ ਤਾਂ ਪਤਾ ਨਹੀਂ ਸੀ ਵੀ ਆਹ ਭਾ ਭਾਂਤੇ ਹੋ ਜਾਣਗੇ ਜਾਂ ਵੱਟਾਂ ਢਹਿ ਜਾਣਗੀਆਂ।
ਹੂੰ ਹੂੰ
ਬਸ ਉਦੋਂ ਟੱਕ ਸੁਧੇ ਵੱਟ ਜੀ ਪਾ ਲਈ ਯਾਰ, ਚਾਰ ਬੰਦੇ ਹੋ ਕੇ।
ਅੱਛਾ। ਅੱਛਾ।
ਉਹ ਮੇਰੇ ਸਹੁਰੇ ਦਾ ਮਗਰੋਂ ਪਤਾ ਲੱਗਾ ਜਦੋਂ ਡੱਬੇ ਵਰਗਾ ਚੌਰਸ ਕਰਾਹਾ ਲੱਗ ਕੇ ਹੋ ਗਿਆ, ਮਿੰਤੀ ਮੁੰਤੀ ਕਰਾਈ ਤੇ ਉਦੋਂ ਪਤਾ ਲੱਗਾ ਮੈਂ ਕਿਹਾ ਚਾਰ ਕਨਾਲਾਂ ਵਾਹਣ ਯਾਰ ਵੱਧ ਲਈ ਬੈਠੇ ਇਹ ਹੈਂ।
ਹੂੰ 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 ਤੇ ਹੋਰ ਤੇ
ਮਤਲਬ ਵੀ ਆਪਣੇ ਕੋਲੇ ਤਾਂ ਹੈਗਾ ਉੱਥੇ, ਤੇਰਾ ਰਾਮ ਭਲਾ ਕਰ। ਉਹ ਵੰਡ ਚ ਮਤਲਬ ਉੱਥੇ ਚਾਰ ਚਾਰ ਕਿੱਲੇ ਵਾਹਣ ਦੇ ਆਉਂਦੇ ਆ, ਤੇ ਆਪਣੇ ਕੋਲੇ ਮਤਲਬ ਵੀ ਚਾਰ ਕਿੱਲੇ, ਉਹਨਾਂ ਕੋਲੇ ਸਾਢੇ ਚਾਰ ਬੰਗੋ ਕੁਛ ਮਰਲੀ ਘੱਟ ਨੇ ਹੈਂ।
ਅੱਛਾ। ਹਾਂ ਹਾਂ, ਆਈਂ ਆਦਾ ਆਈਂ ਆਦਾ ਮੈਂ।
ਹਾਂ, ਤੇ ਉਹ ਵੱਟ ਪਹਿਲਾਂ ਪੈਣ ਵਾਲੀ ਪੈ ਗਈ, ਮਗਰੋਂ ਮਿੰਤੀ ਕਰਾਈ। ਹੁਣ ਭਰਾਵਾ ਬੰਤ ਨੂੰ ਕਈ ਵਾਰੀ ਕਿਹਾ, ਗੁਰਦਿਆਲ ਨੂੰ, ਹੁਣ ਦੇਖੋ ਛੱਡਦੇ ਨਹੀਂ।
ਹੂੰ ਇਕੱਠ ਵੀ ਨਹੀਂ ਕੀਤਾ ਮਿਲਿਆ ਤੂੰ।
ਉਹ ਇਕੱਠ ਤਾਂ ਯਾਰ ਕਿਹੜਾ ਕਰਨਾ ਸੀ ਹੁਣ, ਜਦੋਂ ਆਪਦਾ ਸ਼ਰੀਕਾ ਕਬੀਲਾ ਚਾਰ ਬੰਦੇ ਕਰੇ ਨਾ ਕੋਈ ਸੱਚੀ ਗੱਲ ਕਹਿੰਦਾ ਵੀ ਇਹਨਾਂ ਨੂੰ ਦੇ ਦਿਓ ਭਾਈ।
ਹੂੰ ਹੂੰ ਹੂੰ
ਹੁਣ ਗੱਲ ਆਏ ਆ ਵੀ ਮੈਂ ਇਕੱਲਾ ਜਾਣਾ, ਤੂੰ ਨਿਆਣਾ ਤੀ, ਤੇ ਉਹ ਦੋ ਜਣੇ ਨੇ ਗਾ ਟੱਪਰ ਵੱਡਾ, ਮੈਂ ਲੜਾਈ ਤੋਂ ਡਰਦਾ ਵੀ ਸੱਟ ਫੇਟ ਨਾ ਮਾਰ ਜਾਣ।
ਹੂੰ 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 ਹੂੰ
ਤੇ ਇੱਕ ਬੰਤ ਆਏ ਜਿਹੜੇ ਕਹੇ ਨਾ ਝੋਨੇ ਵੇਲੇ, ਕਦੇ ਕਹੇ ਨਾ ਕਣਕ ਵੇਲੇ ਵੱਟ ਪਵਾ ਨੂੰ, ਵੱਟ ਉੱਥੇ ਪੈਂਦੀ ਮੈਨੂੰ ਦੀਦੀ ਨਹੀਂ।
ਸੱਟ ਫੇਟ ਤਾਂ ਕਿਵੇਂ ਮਾਰ ਜਾਣਗੇ, ਆਪਾਂ ਸਿੱਧੀ ਵੱਟ ਪਾ ਲੈਨੇ ਆ।
ਉਹ ਸਿੱਧੀ ਹੁਣ ਕਲੇਸ਼ ਕਰਕੇ ਜੇ ਅੱਧੇ ਕਿੱਲੇ ਵੀ ਕਿੱਲਾ ਆਪਦਾ ਵਿਕੂ, ਫਿਰ ਹੁਣ ਕੀ ਕਲੇਸ਼ ਕਰ ਲਈਏ ਦੱਸ।
ਦੇਖੀ ਜਾਊ ਯਾਰ।
ਤੂੰ ਤਾਂ ਜਵਾਕਾਂ ਵਾਲੀ ਮੱਤ ਆ, ਦੇਖੀ ਜਾਊ ਜੱਟ ਜਾ ਕੇ ਹੁਣ ਡਾਂਗ ਮਾਰ ਗਏ। ਕੋਈ ਗੱਲ ਹੋਊ ਪੰਚਾਇਤ ਚ, ਕੋਈ ਨਿਬੜੂ ਕਿਸੇ ਲੋਟ
ਫਿਰ ਨਿਮੇੜ ਯਾਰ।
ਕਰਦੇ ਆ ਕੋਈ ਇਕੱਠ ਵੱਠ ਮਾੜਾ ਜਿਹਾ ਵਾਹਣ ਵਿਹਲੇ ਹੋਣ ਦੇ ਕਰਾਂਗੇ।
ਹੂੰ
ਹੁਣ ਕਣਕ ਤਾਂ ਬੀਜਣ ਵਾਲੀ ਬੀਜ ਗਈ, ਗਾਂਹ ਨੂੰ ਦੇਖਾਂਗੇ।
ਤੇ ਉਦੋਂ ਵੱਢ ਕੇ ਦੇਖ ਲਾਂਗੇ ਫਿਰ।
ਕੀ ਵੱਢ ਲਾਂਗੇ?
ਕਣਕ ਵੱਢ ਕੇ ਦੇਖ ਲਾਂਗੇ।
ਓਏ ਯਾਰ ਐਂ ਤਾਂ ਹੁਣ ਕਿਉਂ ਵਧੀਆ ਦੇਖ, ਜੇ ਕੋਈ ਪੰਚਾਇਤ ਕਹੂ ਜਾਂ ਭਾਈ ਥਾਣੇ ਦਰਖਾਸਤ ਦੱਲਾ ਦੇਵਾਂਗੇ ਹੈਂ, ਕੋਈ ਥਾਣੇ ਕਚਹਿਰੀ 'ਚ ਗੱਲ ਨਿਬੜੂ, ਕੋਈ ਥਾਣੇ ਵਾਲੇ ਦੱਸਣਗੇ ਫਿਰ ਉਹੀ ਗੱਲ।
ਹਾਂ,
ਹੁਣ ਆਪਾਂ ਨੂੰ ਕੀ ਪਤਾ ਲੱਗਦਾ
ਫਿਰ ਆਪਾਂ ਕਚਹਿਰੀ 'ਚ ਵਗ ਚੱਲਦੇ ਆਂ ਤੇ ਉਹ ਫਰਦ ਕਢਾ ਲੈਣੇ ਜਾ ਕੇ
ਕਚਹਿਰੀ 'ਚ ਕੀ ਲੈਣ ਜਾਣਾ। ਫਰਦ ਤਾਂ ਆਪਾਂ ਪੜ੍ਹਨੀ ਨਹੀਂ ਜਾਣਦੇ, ਆਪਾਂ ਨੂੰ ਕੀ ਪਤਾ ਲੱਗੂ?
ਤੇ ਦਿਖਾ ਦਾਂਗੇ ਕਿਸੇ ਨੂੰ ਯਾਰ।
ਕਿਹਨੂੰ ਦਿਖਾਏਗਾ?
ਤੇ ਵੀਹ ਵਕੀਲ ਬੈਠੇ ਆ ਉੱਥੇ।
ਦੱਸ ਦੇਣਗੇ?
ਹਾਂ, ਦੱਸ ਦੇਣਗੇ,
ਮੈਨੂੰ ਤਾਂ ਲੱਗਦਾ ਨਹੀਂ ਯਾਰ, ਐਂ ਤਾਂ ਕੀ ਪਤਾ ਲੱਗੂ ਹੈਂ।
ਦੱਸਣਗੇ ਦੱਸਣਗੇ,
ਜਾਂ ਮਤਲਬ ਵੀ ਪਟਵਾਰੀ ਕੋਲੇ ਨਕਸ਼ਾ ਮਰੱਬਾ ਬੰਦੀ ਵੇਲੇ ਤਾਂ ਉਹ 'ਚ ਪਤਾ ਲੱਗ ਸਕਦਾ।
ਉੱਥੇ ਵੀ ਪਤਾ ਲੱਗ ਸਕਦਾ।
ਪਟਵਾਰ ਆਏ ਆ ਫਿਰ ਪਾਲਿਆ ਹੈ।
ਐਂ ਕਰਾਂਗੇ, ਮੇਰੀ ਗੱਲ ਸੁਣ, ਪੈਸੇ ਪੂਸੇ ਦੇ ਕੇ ਕਰ ਲਾਂਗੇ ਫਿਰ।
ਹਾਂ ਫਿਰ ਗੱਲ ਤਾਂ ਪੈਸਿਆਂ ਦੀ ਆ ਹੁਣ, ਗਾਹਾਂ ਪਟਵਾਰੀ ਨੂੰ ਚਾਹੀਦਾ, ਪ੍ਰਾਹੁਣੇ ਨੂੰ, ਗਾਹਾਂ ਤਹਿਸੀਲਦਾਰ ਨੂੰ ਚਾਹੀਦਾ, ਗਾਹਾਂ ਥਾਣੇ 'ਚ ਚਾਹੀਦਾ, ਦੇਗਾ ਕਿਹਨੂੰ ਕਿਹਨੂੰ?
ਦਸ ਹਜ਼ਾਰ ਪਟਵਾਰੀ ਨੂੰ, ਦਸ ਹਜ਼ਾਰ ਤਹਿਸੀਲਦਾਰ ਨੂੰ, ਤੇ ਆਪਾਂ ਨਿਬੇੜ ਦਾਂਗੇ।
ਹਾਂ
ਉਦੋਂ ਬਾਅਦ
ਤੇ ਥਾਣੇ ਵਾਲਿਆਂ ਨੂੰ ਕੀ ਬੁੰਡ ਦੇਗਾ, ਉਹ ਵੀ ਭਾਲਣਗੇ।
ਥਾਣੇ ਵਾਲੇ ਨੂੰ ਵੀ ਦੇ ਦਾਂਗੇ, ਜੋ ਤੀਹ ਦਸ ਹਜ਼ਾਰ ਥਾਣੇ ਵਾਲੇ ਨੂੰ ਦੇ ਦਾਂਗੇ, ਤੀਹ ਹਜ਼ਾਰ 'ਚ ਆਪਣਾ ਕੰਮ।
ਓਏ ਇਹੀ ਤਾਂ ਤੁਹਾਨੂੰ ਮਰੀਰ ਨੂੰ ਮੱਤ ਨਹੀਂ ਫੁੱਦੀ ਦਾ ਤੀਹ ਹਜ਼ਾਰ, ਉਹਨਾਂ ਨੂੰ ਤੀਹ ਹਜ਼ਾਰ ਤਾਂ ਠੇਕਾ ਵੀ ਨਹੀਂ ਬਣਦਾ।
ਚੰਗਾ ਯਾਰ, ਤੂੰ ਮਾਰੀ ਚੱਲ ਭਕਾਈ।
ਕੋਈ ਬੰਦੇ ਇਕੱਠੇ ਕਰਕੇ ਨਿਮੇੜਾਂਗੇ ਯਾਰ, ਐਂ ਕਿਵੇਂ ਨਿਬੜੂ? ਮਰੀ ਜਾਂਦਾ ਆਪ ਦੀਆਂ ਜਵਾਕਾਂ ਵਾਲੀ ਮੱਤ। ਦੇਖੀ ਜਾਊ, ਆਹ ਸਾਲ ਦੇਖਦੇ ਆ ਯਾਰ, ਗਾਹ ਨੂੰ ਟਰੈਕਟਰ ਨਾਲ ਪੱਟ ਪਾਣੀ ਜਾਂ ਫਿਰ ਦੇਖੀ ਜਾਊ ਜਿਹੜੀ ਬਣੂ।
ਹਾਂ, ਫਿਰ ਐਂ ਕਰ ਲਾਂਗੇ।
ਆਹ ਦੇਖ ਲੈ ਸਾਲ ਛੀ ਬਿਨੇ ਜੇ ਕੋਈ ਨਿਬੜਦਾ ਤਾਂ।
ਮੈਂ ਪਾਊਂਗਾ ਫਿਰ, ਦੇਖੀ ਜਾਊ ਫੇਰ ਨਾ ਕਿਤੇ ਫਿਰ ਬੱਕਲੀਆਂ ਹੀ ਚੱਬੇਗਾ ਤੂੰ।
ਤੂੰ ਤਾਂ ਕਿਉਂ ਪਾਏਗਾ, ਮੈਂ ਪਾਊਂ। ਨਾ ਨਾ ਤੈਥੋਂ ਨਹੀਂ ਪੈਣਾ, ਮੈਂ ਪਾਊਂ ਬੱਟ। ਤੇਰੇ ਨੀ ਹਿਸਾਬ ਚੋਂ ਕਿਉਂ ਕਮਲਿਆ ਉੱਥੇ ਐਵੇਂ ਤੈਨੂੰ ਮਗਰ ਪਾਈ ਜਾਣ ਡਾਂਗੋ ਸੋਟੀ। ਓਏ ਤੇਰਾ ਕੀ ਬੱਠੀ ਦਾ।
ਨਾਲ ਵਗ ਚੱਲੀ, ਨਾਲ ਵਗ ਚੱਲੀ।
ਭੈਣ ਦੀ ਲੰਨ ਲਵੇ, ਦੇਖਦੇ ਆ ਜੇ ਤਾਂ ਘਰੇ ਹੋਏ ਲਾ ਦਿੰਨੇ ਉਂਗਲ, ਹੋਰ ਕੀ ਆ। ਸਿਆਲ ਸੌਖਾ ਟੱਪ ਜੂਗਾ। ਘਰੇ ਹੀ ਆ ਮੈਨੂੰ ਤਾਂ ਲੱਗਦੀ ਆ, ਹੋਰ ਕੀ ਆ, ਖਾਈ ਪੀ ਜਾਇਆ ਕਰਾਂਗੇ। ਭੈਣ ਦੇ ਆਪਣਾ ਕਿਹੜਾ ਜ਼ੋਰ ਲੱਗਦਾ, ਆਪਾਂ ਤਾਂ ਉਂਗਲ ਹੀ ਲਾਉਣੀ ਆ। ਓ ਚੰਦ, ਚੰਦ ਡਰਾਈਵਰ ਹੈ ਲੈ, ਬੈਠੇ ਤਾਂ ਹੈਗੇ ਆ ਲੱਗਦਾ ਪਿਓ ਪੁੱਤ।
ਆ ਜਾ ਆ ਜਾ ਲੰਘਿਆ।
ਲਾ ਦਈਏ ਕੋ ਪਿਓ ਪੁੱਤ।
ਹੋਰ ਡਰਾਈਵਰਾ,
ਵਧੀਆ ਵਧੀਆ, ਹੋਰ ਤਾਇਆ ਠੀਕ ਆ, ਤੂੰ ਦੱਸ।
ਵਧੀਆ, ਕਿਵੇਂ ਆ? ਵਧੀਆ। ਕਿੱਧਰੋਂ ਗੇੜਾ ਮਾਰਿਆ ਉਹ ਬਾਹਰ ਗਿਆ?
ਇੱਥੇ ਮੈਂ ਤਾਂ ਤੁਹਾਡੇ ਕੋਲੇ ਆਇਆ ਸੀਗਾ।
ਕੰਜਰ ਦਾ ਬੜਾ ਬਣਿਆ ਠਾਣਿਆ ਫਿਰਦਾ, ਊਂ ਤਾਂ ਨਹੀਂ ਮਾਰਤੇ ਓਏ।
ਨਾ ਨਾ ਨਾ,
ਹੋਰ ਠੀਕ ਆ ਪਰਿਵਾਰ, ਤੇਰੀ ਬੇਬੇ ਵੀ ਠੀਕ ਆ?
ਹਾਂ ਸਾਰੇ ਠੀਕ ਠਾਕ, ਤੂੰ ਦੱਸ
ਚਲੋ ਚੰਗੀ ਗੱਲ ਆ, ਵਧੀਆ।
ਹੋਰ ਕਿਵੇਂ ਗੇੜਾ ਮਾਰਿਆ ਡਰਾਈਵਰਾ?
ਤਾਇਆ। ਫਿਰ ਉਹ ਤੁਹਾਡੇ ਬਾਣ ਦਾ ਕਿਵੇਂ ਬਣਿਆ?
ਉਹ ਬਾਣ ਦਾ ਤਾਂ ਯਾਰ ਕੀ ਬਣਨਾ ਡਰਾਈਵਰਾ, ਇਕੱਠ ਵੱਠ ਜਿਹਾ ਕਰਿਆ ਸੀ, ਕੋਈ ਨਿਬੜਿਆ ਨਹੀਂ ਯਾਰ, ਨਾ ਕੋਈ ਸੱਚੀ ਗੱਲ ਕਹਿੰਦਾ, ਹੁਣ ਕੀ ਕਹੀਏ ਯਾਰ ਦੱਸ।
ਨਾ ਗੱਲ ਸੱਚੀ ਤਾਂ ਐ, ਮੇਰਾ ਪਿਓ ਦੱਸਦਾ ਸੀ, ਕਹਿੰਦਾ ਇਹ ਗੁਰਦਿਆਲ ਕਿਆਂ ਕੋਲੇ ਚਾਰ ਕਨਾਲਾਂ ਬਾਣ ਵੱਧ ਵਾਹੀ ਜਾਂਦੇ ਆ ਇਹ,
ਹਾਂ ਵਾਧਾ
ਇਹੀ
ਤੇ ਤੂੰ ਕੋਈ ਪਤਾ ਪੁੱਤਾ ਤਾਂ ਕਰਤਾ ਆਇਆ ਯਾਰ,
ਪਤਾ ਯਾਰ ਹੁਣ ਕਿਹਦੇ ਕੋਲੋਂ ਕਰੀਏ?
ਤੇ ਤੂੰ ਫਰਦ ਕਢਾ ਲਾ।
ਫਰਜ਼ ਤਾਂ ਕਿਆ ਪਾਲਾ ਵੀ ਕਹੀ ਜਾਂਦਾ,
ਡਰਾਈਵਰਾ, ਇਹੀ ਗੱਲ ਮੈਂ ਕਹਿਣਾ ਬਾਪੇ ਨੂੰ ਯਾਰ, ਅੱਧਾ ਕਿੱਲਾ ਵੱਧ ਪਾਈ ਇਹਨੇ, ਫਰਦ ਕਢਾ ਜਾ ਕੇ।
ਹਾਂ ਫੇਰ ਹੀ ਪਤਾ ਲੱਗੂ ਤੁਹਾਨੂੰ। ਹੋਰ ਤਾਂ ਕਿੰਨੇ ਦਾ ਬਣਦਾ ਯਾਰ ਅੱਜ?
ਹੋਰ
ਫਰਜ਼ ਤੇ ਯਾਰ ਪਤਾ ਲੱਗ ਜਾਂਦਾ ਹੈ।
ਹਾਂ ਹਾਂ ਸਾਰਾ ਪਤਾ ਲੱਗ ਜੂਗਾ।
ਅੱਛਾ ਜੀ, ਪਟਵਾਰੀ ਨੂੰ ਦਿਖਾ ਲਈਏ ਫਿਰ ਕਿ।
ਹਾਂ ਹਾਂ ਤੂੰ ਜਾ ਕੇ ਕਢਾ ਲੋ।
ਅੱਛਾ ਯਾਰ ਉਹ ਕਿਹਾ ਇਹਨਾਂ ਨੂੰ ਫਿਰ ਅਕਸਰ ਯਾਰ ਭਾਵਾਂ ਦੀ ਵੱਧ ਨਾ ਹੋਵੇ ਭਾਈ ਬਣਦਾ ਯਾਰ ਦੇਣ ਦਾ ਹੱਕ ਤਾਂ ਹੈ।
ਹਾਂ, ਹੱਕ ਬਣਦਾ।
ਤੇਰੇ ਪਿਓ ਹੋਰੀ ਵੀ ਉਹ ਬਹੁਤ ਜ਼ੋਰ ਲਾ ਇਹਨਾਂ ਨੇ ਦਿੱਤਾ ਨਹੀਂ ਭਰਾਵਾ।
ਹਾਂ ਹਾਂ, ਉਹ ਵੀ ਕਹਿੰਦਾ ਸੀਗਾ, ਕਹਿੰਦਾ ਇਹਨਾਂ ਕੋਲੇ ਨਾ। ਅੱਛਾ, ਫਿਰ ਆਹੀ ਪਤਾ ਲੱਗੂ ਤੁਹਾਡਾ।
ਹਾਂ ਹੁਣ
ਅਗਰੀ ਦੀ ਫਸਲ ਹੁੰਦੀ ਹੈ ਯਾਰ, ਊਂ ਹੀ ਛੱਡੀ ਬੈਠਾ ਉਹਨਾਂ ਨੂੰ।
ਜਾਂ ਤਾਂ ਤੂੰ ਐ ਲਾ ਲਾ ਫਿਰ ਡਰਾਈਵਰ ਸਾਡੀ ਕਦੇ ਹੁਣ ਡਾਂਗ ਖੜਕੂ।
ਨਹੀਂ ਡਾਂਗ ਦਾ ਕਿਉਂ, ਤੂੰ ਕਿਹੜਾ ਫਰਦ ਕਢਾ ਕੇ ਤੇ ਪਟਵਾਰੀ ਨੂੰ ਦਿਖਾ ਕੇ ਜੇ ਤੇ ਪਤਾ ਲੱਗ ਗਿਆ ਤੈਨੂੰ ਫੇਰ ਹੀ ਕੋਈ ਫੇਰ ਕਰੇਗਾ ਕੋਈ।
ਹਾਂ ਜੇ ਉਹ ਤੇ ਵੱਧ ਹੋਇਆ ਫਿਰ ਤਾਂ ਜਣੀ ਹੋ ਜੂ, ਜੇ ਮਤਲਬ ਵੀ ਉਹ ਤੇ ਭਾਈ ਵੰਡ ਬਰਾਬਰ ਫਿਰ ਤਾਂ ਛੱਡਣਗੇ ਯਾਰ।
ਹਾਂ, ਫੇਰ ਤਾਂ ਛੱਡਣ ਦਾ, ਫਿਰ ਤਾਂ ਕੱਟ ਬੱਟ ਹੋਊਗਾ, ਕੋਈ ਚਾਰ ਬੰਦੇ ਇਕੱਠੇ ਕਰ ਲਈ।
ਹਾਂ ਪਰ ਵੱਧ ਤਾਂ ਨੌ ਹੈ ਨਹੀਂ ਇਹਨਾਂ ਦੇ, ਵੱਧ ਤਾਂ ਮੈਨੂੰ ਬਾਪੂ ਦੱਸਦਾ ਰਿਹਾ ਇੱਕੋ ਇੱਕੋ ਹੀ ਵੰਡ।
ਉਹ ਹੈਗੀ ਆ ਯਾਰ ਤਾਇਆ,
ਵੱਧ ਕਿਵੇਂ ਹੋ ਜੂ ਯਾਰ, ਪਿਓ ਵਾਲੀ ਢੇਰੀ ਚੋਂ ਵੱਧ ਕਿਵੇਂ ਕਰਾ ਜਾਣ।
ਉਹ ਕਹਿੰਦਾ ਅੱਧਾ ਕਿੱਲਾ ਵੱਧ ਵਾਹੀ ਜਾਂਦੇ ਆ ਇਹ ਯਾਰ।
ਉਹ ਤਾਂ ਊਂ ਬਾਹੀ ਜਾਂਦੇ ਆ।
ਹਾਂ ਓਏ ਪਾਲਿਆ ਕਿਤੇ ਯਾਰ ਮੈਂ ਉਹ ਬਾਹਰ ਅੰਦਰ ਰਹਿੰਦਾ ਕਿਤੇ ਬੇਬੇ ਤੋਂ ਨਾ ਵੱਧ ਕਰਾ ਗਏ ਹੁਣ ਯਾਰ।
ਹੈਂ ਹੋ ਸਕਦਾ ਪਾਪਾ।
ਗੱਲ ਤਾਂ ਹੀ ਹੈ।
ਤੂੰ ਆਇਆ ਬੇਬੇ ਸਾਡੀ ਮਗਰੋਂ ਮੁੱਕੀ ਆ, ਉਹਦੇ ਨਾਂ ਸੀ ਢਾਈ ਤਿੰਨ ਕਿੱਲੇ ਵਾਹਣ, ਉਹ ਤੋਂ ਦਾ ਭਾਈ ਭਾਵਾਂ ਦੀ ਵੱਧ ਜਾਣ ਕੇ ਬੰਤ ਲੰਗੜਾ ਜਿਹਾ ਬਹਿ ਉੱਤਿਆ ਮੇਰਾ ਸਾਲਾ
ਹਾਂ ਹਾਂ, ਹੁਸ਼ਿਆਰ ਹੈ ਤੇਰੇ ਨਾਲੋਂ।
ਹੈ ਪਾ
ਸਾਰੇ ਤੁਰਦਾ ਫਿਰਦਾ ਸੀ ਯਾਰ।
ਹੈ ਪਾ
ਹਾਂ,
ਹੈਂ
ਕੀ ਇਹ ਚੋਰੀਆਂ ਗੂਠਾ ਗੂਠਾ ਲਵਾ ਗਏ ਹੁਣ।
ਬੰਤ ਦੀ ਬਾਈ ਕੋਈ ਤਵਾਰੀ ਬੇਈਮਾਨ ਬੰਦਾ ਯਾਰ ਉਹ, ਉਹ ਆਪਣਾ ਕਦੇ ਬਣੇ ਹੀ ਨਹੀਂ।
ਉਦੋਂ ਕਿਹੜਾ ਇੰਨੀ ਗੌਰ ਹੁੰਦੀ ਸੀਗੀ। ਹਾਂ ਤੇ ਹੋਰ ਬਣੀ ਨਹੀਂ, ਉਹੀ ਤਾਂ ਮੈਂ ਕਹਿਣਾ।
ਹਾਂ ਚਾਚੇ ਤਾਂ ਪੁੱਤ ਫਿਰ ਕੋਈ ਚੰਗੀ ਗੱਲ ਹੈ ਯਾਰ ਇਹ ਸਿਆਣਪ।
ਹੁਸ਼ਿਆਰ ਵਾਲਾ ਹੈ ਨਾ, ਇਹ ਤਾਂ ਗਲਤ ਗੱਲ ਹੈ,
ਹਾਂ ਇਹ ਲੜਾਈਆਂ ਫਿਰ ਤਾਂ ਹੀ ਪੈਂਦੀਆਂ ਨੇ
ਤੈਨੂੰ ਪੈਂਦੀਆਂ।
ਐਂ ਕਰ ਪਾਪਾ ਓਏ,
ਬੇਈਮਾਨ। ਹੁਣ ਤਾਂ ਡਰਾਈਵਰ ਫਿਰ ਕੱਲ ਨੂੰ ਲੋੜ ਪੈ ਗਈ ਭੱਜੀ ਨਾ।
ਨਾ ਨਾ, ਮੈਂ ਨਾਲ ਹੈ ਤੁਹਾਡੇ,
ਹਾਂ ਕੱਲ ਨੂੰ ਫਿਰ ਡਾਂਗ ਖੜਕੋ, ਅਸੀਂ ਅੱਜ ਜਾਂਦੇ ਹਾਂ ਫਰਦ ਫਰਦ ਲੈਣ
ਅੱਜ ਕਢਾ ਲਓ ਤੁਸੀਂ।
ਚੱਲ ਪਾਪਾ ਯਾਰ ਫਰਦ ਕਢਾਈ, ਚੱਲ ਚੱਲ ਆ ਜਾ।
ਚੱਲ ਗਏ ਪਾਲੇ ਅੱਜ ਫਿਰ, ਅੱਜ ਚੱਲਦੇ ਹਾਂ ਫਿਰ ਅਸੀਂ।
ਹਾਂ, ਕਢਾ ਲਿਆਓ ਤੁਸੀਂ।
ਹਾਂ
ਆਈਂ ਚੱਲੇ ਕੱਪੜੇ ਕੁੱਪੜੇ ਪਾਈਆਂ, ਆ ਜਾ
ਕੱਪੜੇ ਪਾਈ ਪਾਈ ਜਿਹੜਾ ਕੰਮ ਹੋ ਜਾ ਉਹਦੇ ਵਰਗੀ ਰੀਸ ਆ ਯਾਰ।
ਨਾ ਨਾਲ ਹੈ ਤਾਇਆ ਯਾਰ ਤੇਰੇ, ਚਿੰਤਾ ਨਾ ਕਰੀ।
ਆ ਜਾ।
ਬਾਹਰ ਡਰਾਈਵਰ ਤੇਰੇ ਜਾਣ ਅਸੀਂ ਆਹੀ ਗੱਲਾਂ ਕਰੀ ਜਾਂਦੇ ਸੀ।
ਹੋਰ ਮੈਂ ਕਿਹਾ ਉਹਨਾਂ ਨੂੰ ਦੱਸ ਕੇ ਆਵਾਂ ਅੱਜ,
ਹੈਂ ਪੋਏ ਪੈਸੇ ਪੂਸੇ ਚੱਕ ਲੈ ਮਾੜੇ ਮੋਟੇ, ਚੱਕ ਚੱਕ ਲਿਆ ਹੁਣ ਥੋੜਾ ਜਿਹਾ ਹੋਰ।
ਹਾਂ ਪੈਸੇ ਹੈਗਾ ਪੰਜ ਚਾਰ ਸੌ ਮੇਰੇ ਕੋਲੇ, ਲਿਆਉਣੇ ਹੋਰ ਚੱਕ ਲਾ ਚੱਕ ਲਾ ਚੱਕ ਲਾ।
ਹੋਰ ਲੋੜ ਪੈ ਜਾਂਦੀ ਆ।
ਹਾਂ
ਪੱਕਾ ਕੰਮ ਕਰਿਆ ਹੀ ਹੁਣ,
ਪੱਕਾ ਤਾਂ ਹੁਣ ਫਿਰ ਜਦੋਂ ਤੁਰੀ ਪਏ ਭਾਵਾਂ ਜੀ ਪੈਸੇ ਲੱਗ ਜਾਣਗੇ, ਹੋਰ ਕੀ ਆ, ਦਸ ਵੀਹ ਹਜ਼ਾਰ ਲੱਗ ਜੂ, ਹੋਰ ਫਿਰ ਹੁਣ ਕੀ ਆ।
ਫਿਰ ਤੇਰੇ ਨਾਲ ਚੱਕ ਦਿਆਂਗੇ ਫੱਟੇ, ਕੁਝ ਨਹੀਂ ਹੁੰਦਾ। ਹਾਂ ਹਾਂ, ਕੀ ਦਸ ਵੀਹ ਹਜ਼ਾਰ ਦੀ ਗੱਲ ਹੈ।
ਜਦੋਂ ਭਰਾਵਾ ਸਰਦਾ ਹੀ ਨਹੀਂ ਕਿ ਨਹੀਂ, ਜਿਹੜੀ ਚੀਜ਼ ਆਪਦੀ ਉਹ ਤਾਂ
ਹਾਂ ਹਾਂ
ਆ ਜਾ, ਦੋ ਕੁ ਹਜ਼ਾਰ ਹੋਰ ਚੱਕ ਲਿਆ ਪਾਪਾ, ਬਹੁਤ ਆ, ਆ ਜਾ ਫਿਰ।
ਲੈਣੀ ਆ। ਬਹੁਤ ਆ ਬਹੁਤ ਆ ਕਿ ਨਾ ਫਰਦਾ ਤਾਂ ਸੌ ਪੰਜਾਹ ਹੀ ਲੈਂਦੇ ਆ।
ਉਹ ਹਾਂ ਹਾਂ, ਜੇ ਸਾਂਝਾ ਖਾਤਾ ਪਿਆ ਆਪਣਾ ਤਾਂ ਕੀ ਫਿਰ ਤਾਂ ਤਿੰਨ ਚਾਰ ਸੌ ਲੈਣਗੇ ਪਾਪਾ।
ਹਾਂ, ਦੋ ਢਾਈ ਕੁ ਸੌ ਲੱਗਦਾ ਮੈਨੂੰ ਲੱਗਦੀ ਆ।
ਚੱਲ ਜਿੰਨਾ ਲੱਗਿਆ ਸਕੂਟਰ ਲੈ ਚੱਲੀਏ ਗੱਡੀ, ਹੈਂ ਗੱਡੀ ਲੈ ਚੱਲ ਗਏ,
ਹਾਂ ਮੋਟਰਸਾਈਕਲ ਗੱਡੀ ਗੱਡੀ ਚੱਲ, ਗੱਡੀ ਲੈ ਕੇ ਚੱਲਦੇ। ਹਾਂ ਹਾਂ ਗੱਡੀ, ਉਹ ਠੰਡ ਵਾਲੀ ਹੈ, ਗੱਡੀ ਤੇ ਚੱਲਦੇ ਆਪਾਂ।
ਗੱਡੀ ਤੇ ਵਗ ਜਾਓ, ਠੰਡ ਹੈ।
ਇਹ ਵੀ ਗੱਲ ਠੀਕ ਆ ਤੇਰੀ ਹਨਾ। ਜੇ ਡਰਾਈਵਰ ਨਾਲ ਹੀ ਚੱਲੇਗਾ
ਹਾਂ, ਨਾਲ ਹੀ ਚੱਲੂਗਾ ਤਾਇਆ।
ਹੈਂ ਬੋਏ ਮੈਂ ਮੈਂ ਚਲਾਉਣੀ ਸੀ ਯਾਰ,
ਉਹ ਰਹਿਣ ਦੇ, ਠੰਡ ਆ ਯਾਰ।
ਧੁੰਦ ਵਾਲੀ ਆ, ਤੈਨੂੰ ਜਵਾਕ ਨੂੰ ਕੀ ਪਤਾ,
ਹਾਂ, ਹੁਣ ਜਾਨ ਬੰਦਾ ਹੈ ਤੂੰ,
ਚੰਗਾ ਤੂੰ ਚਲਾ ਲਾ।
ਵੱਡੀ ਮਸ਼ੀਨਰੀ ਆ, ਮਰੀ ਜਾਂਦਾ ਯਾਰ ਤੂੰ ਤਾਂ।
ਉਹ ਸਿਆਣਾ ਬੰਦਾ ਉਹਦਾ ਆਰਾਮ ਨਾਲ ਲੈ ਕੇ ਜਾਊਗਾ।
ਇਹਨੂੰ ਡਰਾਈਵਰ ਕੀ ਪਤਾ ਕਿਵੇਂ ਬਣਾਈ ਆ, ਸੰਦ ਬਣਾਉਣਾ ਬਹੁਤ ਔਖਾ
ਹਾਂ, ਐਵੇਂ ਮਰੀ ਜਾਂਦਾ ਤਾਂ ਹੈ ਤਾਂ।
ਮੈਂ ਬਣਾਈ ਇਹ ਕੰਮ ਕਰਕੇ ਹੁਣ ਗੱਭਰੂ ਹੋ ਕੇ।
ਆ, ਤੂੰ ਬਣਾਈ ਆ।
ਹਾਂ ਤੂੰ ਕੀ ਛੁੰਛਣਾ ਬਣਾਤਾ, ਰਸੋਈ ਤੇ ਇੱਥੋਂ ਬਣੀ ਨਹੀਂ।
ਵਾਹ ਓ ਤੇਰੇ ਝੋਨਾ ਸੌ ਮਣ ਤੋਂ ਟੱਪਿਆ
ਹਾਂ ਸੌ ਮਣ ਤੋਂ ਫਿਰ ਮੈਂ ਟਪਾਇਆ, ਤੂੰ ਥੋੜੀ ਟਪਾਇਆ।
ਆ।
ਮੈਂ ਕੀ ਬਹੁਤ ਉਹ ਇਹਦੇ ਕੁੱਤਾ ਭਾਈ ਨੂੰ ਭਾਈ ਮੈਂ ਕੀ ਇਹਦਾ ਕੀ ਲਾ ਲਿਆ।
ਐਵੇਂ ਕੱਲ ਨੂੰ ਵੱਧ ਕਢਾਈ ਹੋਣਗੇ, ਕਿੱਥੋਂ ਹੁਣ ਨਿਬੜ ਜੇ।
ਰੌਲੇ ਨੂੰ ਹਾਂ
ਹਾਂ ਸਾਰਾ ਸਬੂਤ ਆ ਜੂ ਫੇਰ।
ਰੌਲੇ ਤਾਂ ਰੁਪਈਏ ਲਾਉਣ ਨੂੰ।
ਚੱਲ ਮੈਂ ਤਾਂ ਆਪ ਕਹਿੰਦਾ ਵੀ ਊਂ ਨਿਬੜ ਜੇ, ਚੰਗੀ ਗੱਲ ਆ।
ਆਏ ਕੋਈ ਨਹੀਂ ਕੋਈ ਚੁੱਪ ਕਰ
ਹੁਣ ਫਰਦ ਲਿਆਊ ਅੱਜ ਕਢਾ ਕੇ।
ਸਾਰੇ ਜਾਣ ਦੇ ਕਚਹਿਰੀਆਂ ਚ ਜਵਾਬ ਕੌਣ ਦਿੰਦਾ ਆਪਾਂ ਨੂੰ?
ਮੈਂ ਜਵਾਬ ਤਾਂ ਨਹੀਂ ਕੋਈ ਦਿੰਦਾ, ਮੈਂ ਤੇ ਇਹ ਗੱਲ ਆਖੀ ਨਹੀਂ ਤੈਨੂੰ ਪਾਪਾ।
ਇਹ ਜਵਾਕ ਆ ਹਲੇ ਤਾਂ ਆਇਆ ਬੜਾ ਉਹ ਕਰਦਾ
ਤਾਂ ਫਿਰ ਤੁਹਾਨੂੰ ਪਹਿਲਾਂ ਨਹੀਂ ਪਤਾ ਸੀ ਗਏ?
ਓਏ ਕਾਹਨੂੰ ਯਾਰ ਪਤਾ ਹੁਣ ਕੀ ਲੱਗੇ ਡਰਾਈਵਰਾ, ਪਹਿਲਾਂ ਟਿੱਬੇ ਸੀ ਤੈਨੂੰ ਪਤਾ ਜਿਹੜੇ ਵਾਹਨ ਦਾ ਰੌਲਾ ਯਾਰ ਸਾਡਾ ਟਿੱਬੇ ਹੁਣ ਵੱਟ ਪਵਾ ਸੀ ਭਾਈ ਵੰਡ ਚਾਹੇ ਕੀ ਪਤਾ ਲੱਗਦਾ ਯਾਰ, ਦੱਬ ਲਿਆ ਦੱਬ ਲਿਆ, ਹੁਣ ਫਿਰ ਕੀ ਕਰੀਏ, ਮਾੜੀ ਗੱਲ ਤਾਂ ਉਹਨਾਂ ਦੀ ਆ।
ਅੱਛਾ, ਉਹ ਸਾਡੇ ਵੀ ਇੱਕ ਦਿਨ ਗੱਲਾਂ ਕਰੀ ਜਾਂਦੇ ਸੀ, ਕਹਿੰਦੇ ਚੰਦ ਤੇ ਬੰਤ ਨਹੀਂ, ਮੇਰਾ ਪਾਪਾ ਗੱਲਾਂ ਕਰੀ ਜਾਂਦੇ, ਕਹਿੰਦਾ ਉਹ ਬੰਤ ਨਾ, ਕਹਿੰਦਾ ਅੱਧਾ ਕਿੱਲਾ ਵਾਹਣ ਵੱਧ ਵਾਹੀ ਜਾਂਦਾ।
ਹਾਂ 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 ਹੋਰ ਹੁਣ ਤੇਰੇ ਪਿਓ ਹੋਰਾਂ ਨੂੰ ਤਾਂ ਪਤਾ ਸਾਰੀ ਗੱਲ ਦਾ ਬਿਜਲੀ ਦਾ ਯਾਰ, ਮੈਨੂੰ ਆ ਘਰੇ ਪਾਲਾ ਲੜੀ
ਹਾਂ, ਇਹਨਾਂ ਨੂੰ ਤਾਂ ਪਤਾ ਹੈ ਨਾ ਫਿਰ।
ਉਹ ਪਤਾ ਤਾਂ ਇਹਨੂੰ ਵੀ ਸੀ ਡਰਾਈਵਰਾ।
ਜਾਂਦਾ ਕਿ ਬਾਪੂ ਤੂੰ ਕਢਾਉਂਦਾ ਨਹੀਂ ਕਢਾ,
ਚੱਲ ਵਧੀਆ ਪਤਾ ਲੱਗ ਗਿਆ, ਮੈਂ ਤੁਹਾਨੂੰ ਦੱਸਤਾ।
ਗੱਲ ਕਰ, ਹੁਣ ਮੈਂ ਦਿੱਤਾ ਪੰਡ ਚ ਡੰਡਾ ਇਹਦੇ।
ਹੁਣ ਤਾਂ ਨਹੀਂ ਛੱਡਦੇ, ਹੁਣ ਛੱਡੂ ਕਢਾ ਕੇ, ਹੁਣ ਭਾਵੇਂ ਨੀ ਕਿੰਨੇ ਰੁਪਏ ਲੱਗ ਜਾਣ ਮੇਰੇ,
ਹਾਂ ਹਾਂ
ਹਾਂ, ਕਢਾਏ ਤੋਂ ਬਿਨਾਂ ਨਹੀਂ ਪਤਾ ਲੱਗਦਾ।
ਹਾਂ, ਹੂੰ
ਰੁਪਏ ਲਾਉਣੇ ਪੈਣਗੇ ਮੈਨੂੰ ਪਤਾ ਹੁਣ,
ਲਾਉਣੇ ਤਾਂ ਪੈਣਗੇ ਰੁਪਈਏ।
ਨਾ ਰੁਪਈਏ ਤਾਂ ਕੋਈ ਗੱਲ ਨਹੀਂ, ਲਾ ਦੇਂਗਾ ਤੂੰ।
ਮੈਂ ਕਦੋਂ
ਪਰ ਵਾਹਨ ਵੀ ਭਾਈ ਜਾ ਜਾ ਚਾਰ ਕਿੱਲੇ ਡਰਾਈਵਰ ਵਾਲਾ ਕਰਮ ਨਹੀਂ ਛੱਡਦਾ ਯਾਰ।
ਨਾ ਨਾ, ਕਰਮ ਨਹੀਂ ਛੱਡਦਾ ਤੇਰੇ ਵਾਲੀ ਗੱਲ।
ਆ ਜਾ ਆ ਜਾ ਕੰਜਰ ਆ ਜਾ ਆਇਆ ਯਾਰ, ਤੈਨੂੰ ਪਤਾ ਕਿੱਥੇ ਆ ਉਹ ਪਹਿਲੇ ਪਾਸੇ ਪਤਾ।
ਹਾਂ, ਉਹ ਪਰਲੇ ਪਾਸੇ ਆ ਜਾ।
ਹਾਂ ਨਾ ਤਾਂ ਆਇਆ ਤਾਂ ਹਾਂ ਮੈਂ ਇੱਕ ਦੋ ਵਾਰੀ।
ਅੱਛਾ,
ਹਾਂ ਉੱਥੇ ਲਾਈਨ ਜੀ ਲੱਗੀ ਪਿੱਛੇ ਟਾਈਮ ਨਾ ਲੱਗੇ, ਗਾਹਾਂ ਦੇਖ ਦੇਖ ਕੇ ਕਰਾ ਲਿਓ ਗਾਹਾਂ ਮਾੜਾ ਜਿਹਾ।
ਹਾਂ ਹਾਂ, ਆਪਾਂ ਇੱਕ ਲੇਟ ਹੋ ਗਏ ਥੋੜਾ ਜਿਹਾ ਹਨਾ।
ਪਹਿਲਾ ਨੰਬਰ ਲਵਾ ਦਾਂਗੇ ਆਪਾਂ।
ਨੰਬਰ ਤੂੰ ਲਵਾ ਦੇਂਗਾ, ਚੇਅਰਮੈਨ ਲੱਗਿਆ ਤੂੰ।
ਹਾਂ ਕਹਿ ਦਾਂਗੇ ਵੀ ਸਾਡਾ
ਹਾਂ, ਉੱਥੇ ਤਾਂ ਕਈ ਵਾਰੀ ਲਾਈਨ 'ਚ ਵੀ ਖੜਨਾ ਪੈ ਜਾਂਦਾ।
ਆਹੋ
ਉਹ ਲਾਈਨ 'ਚ ਤਾਂ ਕੀ ਖੜਾਂਗੇ।
ਲੈ
ਚੱਲ ਕੋਈ ਦਸ ਰੁਪਏ ਵੱਧ ਲੱਗ ਜਾਣਗੇ
ਉਹ ਦਸ ਵੱਧ ਲੱਗ
ਹੂੰ
ਹੋਰ ਇੱਥੇ ਆਹੋ ਆ ਕੀ ਹੁੰਦਾ ਇਹ ਨਹੀਂ ਕੱਠ ਵੱਖੀ ਆ ਬਾਵਾ ਨਾਲੇ ਜਗ੍ਹਾ ਛੁੱਟੀ
ਜਾਣਗੇ, ਛੇਤੀ ਕੱਢ ਦੇਣਗੇ।
ਮਾਂ ਨਿਗਾਹ
ਲਓ।
ਨਹੀਂ ਨਹੀਂ, ਛੁੱਟੀ ਦਾ ਕਾਹਨੂੰ ਆ।
ਰੱਖੀ ਦੇ ਵੀ। ਨਹੀਂ ਛੁੱਟੀ ਤਾਂ ਕਾਹਨੂੰ ਆ ਆਪਾਂ।
ਅੱਛਾ ਚੱਲ
ਹੂੰ
ਹਾਂ ਨਾ, ਵੀ ਅੱਜ
ਠੀਕ ਹੈ ਲੈ ਪਤਾ।
ਪੁੱਛਿਆ ਸੀ ਮੈਂ ਮੁੰਡੇ ਨੂੰ ਪਹਿਲਾਂ ਤੁਰਨ ਲੱਗਿਆ।
ਅੱਛਾ ਠੀਕ ਆ ਠੀਕ ਆ,
ਹਾਂ ਹੂੰ ਅੰਦਰ ਜਾ ਕੇ ਪੁੱਛਿਆ ਨਹੀਂ ਉਦੋਂ।
ਆਹੋ ਆਹੋ ਸਮਝ ਗਿਆ।
ਹਾਂ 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 ਬਣਾਈ ਜਾਂਦਾ।
ਠੀਕ ਆ
ਗੱਲ ਤੂੰ ਹੀ ਭਾਈ ਬੈਠਾ।
ਨਾ ਪਟਵਾਰੀ ਨੇ ਆਖਿਆ ਹੀ ਮੈਨੂੰ, ਕਹਿੰਦਾ ਅੱਧਾ ਘੰਟਾ ਖੜ ਜਾਓ ਕਹਿੰਦਾ।
ਅੱਛਾ।
ਤਾਂ ਮੈਂ ਚਲੋ ਮੈਂ ਚਾਹ ਚੁ ਪੀ ਆਈ ਗਏ ਨੇ।
ਠੀਕ ਹੈ, ਬਣ ਤਾਂ ਜਾਊਗੀ ਲਿਫਟ ਉਹਨਾਂ ਵਾਲੀ ਚਾਰ ਕਨਾਲਾਂ ਤੇ।
ਬਾਂਜੂ ਹੁਣ ਤਾਂ ਉਹਦੇ ਨਾਲ ਹੀ ਲੱਗ ਲੱਗ ਕੇ ਕਰ ਲੈਨੇ ਆਪਾਂ ਲਿਫਟ।
ਐਂ ਕਰ, ਉਹ ਤੇ ਲਿਫਟ ਕਰਾ ਦੇ, ਫੇਰ ਨਹੀਂ ਛੁੱਟਣੀ।
ਹਾਂ, ਇਹ ਆਖਿਆ ਪਟਵਾਰੀ ਨੂੰ।
ਜੇ ਕਿਤੇ ਉਹਨਾਂ ਨੇ ਕਦੇ ਫਰਦ ਕਢਾ ਲਈ ਤੇ ਉਹਨਾਂ ਨੂੰ ਪਤਾ ਲੱਗ ਜੂ।
ਹਾਂ,
ਜਦੋਂ ਕੇਰਾਂ ਲਿਫਟ ਹੋ ਗਈ, ਮੁੜ ਕੇ ਛੁੱਟਦੀ ਨਹੀਂ।
ਛੁੱਟਦੀ ਨਹੀਂ, ਪੈਸੇ ਭਰਨੇ ਪੈਣਗੇ ਉਹਨਾਂ ਨੂੰ।
ਹਾਂ, ਪੈਸੇ ਕੌਣ ਭਰਦਾ?
ਪੈਸੇ ਕੌਣ?
ਪੱਕਾ ਕੰਮ ਹੋ ਜੂ ਫਿਰ।
ਪੱਕਾ ਐਂ ਕਰੀਏ, ਮੈਂ ਤਾਂ ਪਟਵਾਰੀ ਨੂੰ ਕੋਈ ਥੋੜੇ ਘਣੇ ਦੇ ਦਿਆਂਗੇ, ਛੇਤੀ ਬਣਾ ਦੂਗਾ।
ਹਾਂ, ਦੇਣ ਦੇਣੇ ਤਾਂ ਪੈਣਗੇ, ਕੰਮ ਦੋ ਨੰਬਰ ਦਾ।
ਦੋ ਨੰਬਰ ਦਾ ਕਰੀਏ ਕਰੀਏ।
ਗੱਲ ਕਰੀਏ ਨਾ,
ਮੈਨੂੰ ਕਹਿੰਦਾ ਚਾਹ ਪਾਣੀ ਦਾ ਖਰਚਾ ਲੱਗੂ, ਮੈਂ ਕਿਹਾ ਕੋਈ ਨਹੀਂ।
ਉਹ ਤਾਂ ਕਰ ਦਿਆਂਗੇ ਉਹਨੂੰ ਕਦੇ, ਕੋਈ ਗੱਲ ਨਹੀਂ।
ਮੈਂ ਕਿਹਾ ਬਣਾ ਦੇ ਸਾਡੀ ਪੰਜ ਚਾਰ ਦਿਨਾਂ ਤੱਕ।
ਬਸ ਅੱਜ ਬਣਾ ਕੇ ਹੀ ਚੱਲਾਂਗੇ, ਨਾ ਜਾਣੀਏ ਕਿਤੇ ਉਹਨਾਂ ਨੇ ਗੌਰ ਕਰ ਲਈ, ਬਸ ਫੇਰ ਨਹੀਂ ਬਣਦਾ ਰਹਿੰਦਾ।
ਚੱਲ ਆਪਣੇ ਹੱਥੋਂ ਜਾਊ ਫਿਰ ਤਾਂ ਉਹ।
ਆਇਆ ਯਾਰ ਕੰਜਰ ਦਾ ਹੋ ਤਾਂ ਲੇਟ ਯਾਰ ਮਾੜੇ ਮੋਟੇ ਹੋ
ਹਾਂ ਚੰਦ ਆ ਬੈਠੇ ਯਾਰ ਚਾਹ ਪੀਣ।
ਉਹ ਭੰਗ ਜਾ ਭੈਣ
ਇਹ ਕੀ ਕਰਾਉਂਦੇ ਫਿਰ ਜਨਾਬ ਆਪਾਂ?
ਇਹ ਤਾਂ ਦੇ ਵੀ ਕੰਮ ਇਹ ਵੀ ਨਾ ਕਰਦੇ ਆ।
ਖੋ ਯਾਰ ਭੈਣ ਦਾ ਖਸਮਾ ਲੰਗੜਾ ਜਾ ਓਏ।
ਹਾਂ, ਆ ਬੈਠੇ ਆ ਲੈ।
ਪੁੱਛ ਨਾ ਲਈਏ।
ਤੂੰ ਮੈਂ ਤੂੰ ਕਿਹੜਾ ਪੁੱਛ ਕੇ ਜਦੋਂ ਆਪਣੀ ਬਣਦੀ ਨਹੀਂ ਹੈ।
ਹਾਂ, ਪਤਾ ਹੀ ਪਤਾ ਹੀ ਨਹੀਂ ਲੱਗਿਆ ਉਹਨਾਂ ਨੂੰ ਆਪਦੀਆਂ ਗੱਲਾਂ,
ਲੈ ਪੁੱਛ ਲਈਏ ਭੈਣ ਚੋਦ ਵਿਆਹ ਕਢਾਉਣਾ ਪੁੱਛਣ ਨੂੰ, ਜਦੋਂ ਆਪਣੀ ਬਣਦੀ ਨਹੀਂ ਅਗਲੇ ਨਾਲ ਆਪਾਂ ਨੂੰ ਕੀ ਲੋੜ ਆ ਯਾਰ, ਬੈਠੇ ਰਹਿਣ।
ਆ ਜਾ ਆ ਜਾ ਚੱਲ।
ਆਪਦਾ ਕੰਮ ਆਏ ਹੋਣੇ ਬਾਈ।
ਮਾਰੀ ਜਾਂਦਾ ਕੰਮ ਆਹ ਉਹਦਾ ਸੌ ਕੰਮ ਆਏ ਯਾਰ, ਆਪਾਂ ਨੂੰ ਕਹਿਣਾ ਜੋ ਬਣਦੀ ਨਹੀਂ ਆਪਾਂ ਨੂੰ।
ਗੁਰਦਿਆਲ ਓਏ, ਤੈਨੂੰ ਪਤਾ ਲੱਗਿਆ ਕਿਸੇ ਗੱਲ ਦਾ?
ਹਾਂ, ਕਿਵੇਂ ਹੋਏ
ਕੰਜਰ ਉਹ ਚੰਦ ਜਾਂਦਾ ਸੀ।
ਚੰਦ?
ਹੋਰ
ਉਹ ਇੱਥੇ ਕੀ ਕਰਨ ਆਇਆ?
ਦੇਖੋ ਯਾਰ, ਨਾਲ ਉਹਦੇ ਕੰਜਰ ਦਾ ਡਰਾਈਵਰ, ਨਾਲੇ ਆਪਾਂ ਨੂੰ ਕਹਿ ਜਾਂਦਾ ਕਿ ਕੰਜਰ ਉਹਨੇ ਗੱਲ ਤਾਂ ਨਹੀਂ ਕਰਤੀ
ਮੈਂ ਤਾਂ ਇਹਦਾ ਪਿਲਸਨ ਨਾ ਬਣਾਉਂਦਾ ਹੋਵੇ ਚੰਦ ਕਿਤੇ, ਪਿਲਸਨ ਨਾ ਬਣਾਉਂਦਾ ਹੋਵੇ।
ਹੈ ਕਦੇ ਕੰਜਰ ਦੇ ਨਾ ਗੌਰ ਕਰ ਲੈ।
ਦੇਖ ਲੈ ਵੀ ਜਾ ਜਾਂ ਕਰ, ਡਰਾਈਵਰ ਨਾਲ ਆ, ਤੈਨੂੰ ਇਸ਼ਾਰੇ ਨਾਲ ਪੁੱਛ ਕੇ ਨੇ ਬੁਲਾ ਕੇ ਪੁੱਛ ਲੈਨੇ ਆ।
ਪਰ ਇਹਨੂੰ ਇੰਨਾ ਕਿਤੇ ਪਤਾ ਹੈ ਨਾ। ਹਾਂ, ਡਰਾਈਵਰ ਨੂੰ ਪੁੱਛ ਗਏ, ਇਹਦਾ ਪੈਲਸਨ ਪੁਲਸਨ ਬਣਾਉਣ ਆਇਆ ਹੋਊ।
ਹਾਂ
ਇਹ ਆਇਆ ਨਹੀਂ ਕਦੇ, ਡਰਾਈਵਰ ਆਉਂਦਾ ਰਹਿੰਦਾ, ਉਹਨੂੰ ਨਾਲ ਤਾਂ ਲਿਆਇਆ।
ਦੇਖੋ ਯਾਰ, ਉਹਦਾ ਐ ਪਤਾ ਡਰਾਈਵਰ ਦਾ ਲੂਤੀਆਂ ਲਾ ਦੇ ਕਿਤੇ ਉਹਦੇ।
ਪੁੱਛ ਲੈਨੇ ਉਹਨੂੰ ਆਪਾਂ ਪੁੱਛ ਕੇ।
ਹਾਂ, ਉਹਨੂੰ ਬੁਲਾ ਇਸ਼ਾਰੇ ਨਾਲ,
ਹਾਂ ਚੱਲ ਚੱਲਦੇ ਆਂ ਆਪਾਂ।
ਚਾਹ ਪੀ ਕੇ ਚੱਲਦੇ ਬਾਬਾ।
ਆਹ ਦੇਖ ਪਾਪਾ ਓਏ, ਆਹ ਦੇਖ, ਉਹ ਉਹਨਾਂ ਦੇ ਨਾਲ ਸਾਢੇ ਚਾਰ ਕਿੱਲੇ ਬੋਲਦੇ, ਆਪਣੇ ਨਾਲ ਸਾਢੇ ਤਿੰਨ ਕਿੱਲੇ
ਕਿੱਥੇ ਇਹ ਕੀ
ਹਾਂ, ਆ ਸੀ ਸਾਢੇ ਤਿੰਨ ਤੇਰੇ ਨਾਲ।
ਬੋਲਦੇ ਆ। ਹਾਂ
ਹੈ ਡਰਾਈਵਰਾ?
ਹਾਂ, ਆ ਦੇ
ਤੇ ਹੋਰ।
ਇਹ ਯਾਰ ਫਿਰ ਵੱਧ ਕਿਵੇਂ ਨਾ ਚੜ ਗਈ?
ਉਹ ਪੈਸੇ ਪੂਸੇ ਦੇ ਕੇ ਚੜਾ ਗਿਆ ਗਰਦੌਰੀਆਂ।
ਹਾਂ, ਉਦੋਂ ਤੂੰ ਆਖਿਆ ਨਹੀਂ ਸੀ ਬੇਬੇ ਤੋਂ ਗੂਠਾ ਗੂਠਾ ਲਵਾ ਕੇ?
ਗਰਦੌਰੀਆਂ ਗਰਦੌਰੀਆਂ।
ਹਾਂ ਹਾਂ
ਹਾਂ ਜਾਂ ਹਾਂ ਇਹ ਗੱਲ ਬਣ ਗਈ ਹਨਾ।
ਕਿਉਂ ਮਗਰਾ
ਗੱਲ ਹੀ ਆਏ ਆ
ਹਾਂ ਪੈਸੇ ਪੁੱਛੇ ਦੇ ਕੇ ਚੜਾ ਗਿਆ, ਫਿਰ ਹੁਣ ਇਹ ਟੁੱਟਦੀ ਨਹੀਂ।
ਹਾਂ, ਬਸ ਇਹ ਤਾਂ ਟੁੱਟਦੀ ਨਹੀਂ ਪਾਪਾ,
ਨਾ
ਫਿਰ ਯਾਰ ਇਹ ਤਾਂ ਗਲਤੀ ਕਰਿਆ ਕੰਮ,
ਮਸਾਂ ਤੜਾਉਣੀ ਪਊਗੀ।
ਫਿਰ ਇਹ ਤਾਂ ਫਿਰ ਉਹੀ ਗੱਲ ਲੜਾਈ ਨੂੰ ਥਾਂ ਕਰਾਤਾ ਯਾਰ।
ਤੇ ਹੋਰ।
ਕਰਿਆ ਨਾ, ਤੈਨੂੰ ਕੀ ਆਖਿਆ ਸੀ ਮੈਂ ਤੜਕੇ?
ਫਿਰ ਇੱਕ ਗੱਲ ਹੋਰ ਆ ਯਾਰ,
ਹਾਂ
ਹਾਂ,
ਇਹਦੇ ਵਿੱਚ ਤਾਂ ਯਾਰ ਫਿਰ ਕੋਈ ਲੰਬਰਦਾਰ ਤੇ ਦੂਜੇ ਜਿਹਨੂੰ ਹੁਣ ਗ- ਨਾ ਚੜੀਏ ਬੇਬੇ ਤੋਂ ਕਸੂਰ ਇਹਨਾਂ ਦਾ ਹੋਊ
ਡਰਾਈਵਰ ਓਏ, ਓ ਡਰਾਈਵਰ,
ਉਹ ਮੈਂ ਨਾ ਪਿਸ਼ਾਬ ਕਰਿਆ ਮੈਂ ਮਾੜਾ ਜਿਹਾ
ਬੋਲ ਮਾਰਨਾ ਉਹਦਾ ਕਿਵੇਂ ਫਿਰਦਾ।
ਹੈਂ?
ਓ ਡਰਾਈਵਰ,
ਨਾ ਪਿਸ਼ਾਬ ਕਰਿਆ ਮੈਂ।
ਕਰਿਆ ਕਰਿਆ
ਕਰੇ ਕਰੇ।
ਉਰੇ ਆ।
ਉਰੇ ਆ,
ਇਹ ਕੀ ਕਰਨ ਜਾਂਦਾ ਉਹ?
ਦੇਖੋ ਬੋਲ
ਇੱਧਰ ਆ।
ਇਹ ਤਾਂ ਉਹਨਾਂ ਕੋਲੇ ਜਾਂਦਾ
ਚੰਦ ਉਹਦਾ ਬੰਤ ਹੋ ਰਹੇ ਆ ਓਏ,
ਬਹਿ ਜਾ ਇੱਥੇ,
ਤੇ ਹੋਰ
ਹਾਂ ਲੈ ਲੈ ਜਾ ਜਾ ਇੱਥੇ ਬਹਿ ਜਾ।
ਆਪਾਂ ਨੂੰ ਜੇ ਭੌਂਕਦਾ ਫਿਰ।
ਹੋਰ ਬੰਤ ਕੀ ਹਾਲ ਹੈ?
ਠੀਕ ਹੈ, ਕਿੱਧਰ ਫਿਰਦਾ ਹੈ
ਇੱਥੇ ਮੈਂ ਤਾਂ ਉਹ ਨਾ ਆਧਾਰ ਕਾਰਡ ਜਿਹਾ ਬਣਵਾਉਣਾ ਸੀ ਆਪਦਾ।
ਤੂੰ? ਇਹਨਾਂ ਨਾਲ ਕਿੱਧਰ ਫਿਰਦਾ ਹੈ?
ਉਹ ਇੱਥੇ ਮੈਂ ਤਾਂ ਆਪਦਾ ਤੈਨੂੰ ਦੱਸਿਆ ਆਧਾਰ ਕਾਰਡ ਜਿਹਾ ਬਣਾਉਣਾ ਸੀ, ਆਪਦੇ ਕੰਮ ਆਇਆ।
ਤੇ ਹੋਰ ਤਾਂ ਹੀ ਕੰਮ ਕਰਦਾ ਫਿਰਦਾ,
ਨਾ ਨਾ, ਹੋਰ ਤਾਂ ਕੀ ਕੰਮ ਹੈ?
ਦੱਸ
ਕਦੇ ਕਹਿੰਦਾ ਸਾਡੇ ਨਾਲ ਹੈ, ਕਦੇ ਉਹਨਾਂ ਨਾਲ ਫਿਰਦਾ ਹੈ।
ਨਾ ਨਾ, ਮੈਂ ਤਾਂ ਆਪਦਾ ਕੰਮ ਆਇਆ, ਉਹ ਤਾਂ ਆਪਦਾ ਕੰਮ ਆਏ ਹੋਣੇ ਆ ਕੋਈ।
ਅੱਛਾ,
ਹਾਂ,
ਤੈਨੂੰ ਪਤਾ ਨਹੀਂ ਉਹ ਕੀ ਕੰਮ ਆਇਆ?
ਨਾ ਮੈਨੂੰ ਨਹੀਂ ਪਤਾ।
ਕੀ ਕੰਮ ਆਇਆ ਪਤਾ ਤੈਨੂੰ?
ਅੱਛਾ,
ਨਾ
ਪਤਾ ਤਾਂ ਕਿਉਂ ਨਹੀਂ ਦੱਸਦਾ ਨਹੀਂ।
ਜਾਣ ਕੇ ਨਹੀਂ ਦੱਸਦਾ।
ਉਹ ਨਹੀਂ, ਮੈਨੂੰ ਨਹੀਂ ਪਤਾ, ਮੈਂ ਤਾਂ ਇੱਥੇ ਨਾਲ ਚੜਿਆ ਆਇਆ ਉਹਨਾਂ ਦੇ।
ਅੱਛਾ, ਊਂ ਤਾਂ ਨੀ ਕੋਈ ਫਰਦ ਫੁਰਦ ਕਢਾਉਂਦੇ ਫਿਰਦੇ?
ਹਾਂ, ਮੈਂ ਤਾਂ ਆਪਦਾ ਕੰਮ ਆਇਆ। ਐ ਨਹੀਂ ਪਰ ਮੈਨੂੰ ਪਤਾ।
ਇਹਨੂੰ ਇਹਨੂੰ ਲਾਲਚ ਦੇ ਦੇ ਪਊ ਇਹਦਾ,
ਆਥਣੇ ਆ ਜੀ ਬੈਠਾਂਗੇ ਘਰੇ।
ਚੱਲ ਕੋਈ ਨਹੀਂ,
ਹਾਂ
ਦੱਸ ਦੇ ਫਿਰ।
ਹੈ ਤਾਂ ਉਹੀ ਕੰਮ ਹੈ।
ਅੱਛਾ,
ਅੱਛਾ, ਕਢਾ ਲਈ ਓਏ,
ਹਾਂ ਹਾਂ, ਪਰ ਹਾਂ ਕਢਾ ਲਈ।
ਪਤਾ ਤਾਂ ਨਹੀਂ ਲੱਗਿਆ ਉਹਨਾਂ ਨੂੰ ਹਜੇ ਹੈਂ।
ਨਾ ਪਤਾ ਨਹੀਂ ਲੱਗੂ, ਦੇਖਦੇ ਆਂ, ਦਿਖਾਉਣਗੇ ਅੱਜ ਪਿੰਡ ਆ।
ਅੱਛਾ,
ਉਹਨਾਂ ਨੂੰ ਤਾਂ ਕੀ ਛੁੰਛਣੇ ਦਾ ਪਤਾ ਲੱਗਦਾ ਬੰਤਾ, ਉਹ ਕਿਹੜਾ ਪੜੇ ਆ।
ਜੇ ਪਟਵਾਰੀ ਨੂੰ
ਨਾ ਨਾ, ਮੁੰਡਾ ਬਾਹਲਾ ਰੌਲਾ ਪਾਈ ਜਾਂਦਾ ਹੈ,
ਹੈ?
ਪਟਵਾਰੀ ਨੂੰ ਦਿਖਾਤੀ ਫਿਰ ਤਾਂ।
ਮੁੰਡਾ ਬਾਹਲਾ ਰੌਲਾ ਪਾਈ ਜਾਂਦਾ, ਕਈ ਦਿਨ
ਅੱਛਾ,
ਅੱਛਾ,
ਹੋ ਗਏ। ਹਾਂ, ਕਹਿੰਦਾ ਵੀ ਉਹ ਅੱਧਾ ਕਿੱਲਾ ਬਾਣ ਵੱਧ ਵਾਹੀ ਜਾਂਦੇ ਆ।
ਭਾਂਦਾ ਯਾਰਾ ਸਾਨੂੰ ਫੋਨ ਕਰ ਦਿੰਦਾ ਤੂੰ।
ਲੈ ਮੈਨੂੰ ਕੀ ਪਤਾ ਸੀ ਮੈਂ।
ਹਾਂ, ਅਸੀਂ ਉਹਨੂੰ
ਹਾਂ, ਖਾਣ ਦਾ ਕੁੱਤਾ ਤੂੰ ਐ, ਤੂੰ ਹੀ ਲਿਆਇਆ ਇਹਨਾਂ ਨੂੰ, ਉਹਨਾਂ ਦਾ ਪਤਾ ਹੀ ਨਹੀਂ ਕਿਸੇ ਗੱਲ ਦਾ।
ਉਹ ਨਹੀਂ, ਮੈਂ ਤਾਂ ਤੈਨੂੰ ਦੱਸਿਆ ਆਪਦੇ ਕੰਮ ਹੈ, ਮੈਨੂੰ ਤਾਂ ਰਾਹ 'ਚ ਗੱਲ ਰਾਹ 'ਚ ਪਤਾ ਲੱਗਿਆ।
ਵਾਹ, ਆਪਦੇ ਕੰਮ ਆਏ।
ਜੇ ਤੂੰ ਸਾਨੂੰ ਪਹਿਲਾਂ ਦੱਸ ਦਿੰਦਾ ਸੀ, ਉਹ ਫਰਦ ਵਾਲੇ ਨੂੰ ਕਹਿੰਦੇ ਫਰਦ ਹੀ ਨਾ ਕੱਢ ਕੇ ਦਿੰਦੇ।
ਹਾਂ ਓ ਓਏ ਯਾਰ ਉਹੀ ਗੱਲ ਇਹ ਲੜਵਾਊ ਜਾ।
ਹੈ ਪੋ ਘੰਟਾ ਹੋ ਗਿਆ ਆਈ ਨਹੀਂ ਯਾਰ ਉਹ, ਬੋਲ ਮਾਰਨਾ ਹੋਰ
ਓ ਡਰਾਈਵਰਾ,
ਡਰਾਈਵਰਾ
ਮੈਂ ਜਾਂਦਾ
ਬਹਿ ਜਾ ਬਹਿ ਜਾ।
ਉਹ ਚੰਦ ਕੀ ਇਹਨਾਂ ਕੋਲੇ ਕੀ ਬੈਂਗਣ ਫੜਦਾ ਯਾਰ, ਜਦੋਂ ਸਾਡੀ
ਬੋਲ
ਤਾਂ ਫਿਰ ਮੈਂ ਜਾਂਦਾ।
ਬਣਦੀ ਨਹੀਂ ਗਾਲ ਯਾਰ।
ਗਾਲ ਕਿਵੇਂ ਦਿੰਦਾ?
ਮੈਂ ਡਰਾਈਵਰ ਨੂੰ ਤੈਨੂੰ ਬੁਲਾਇਆ ਮੈਂ,
ਉਹ ਚੱਲ ਤੁਸੀਂ ਯਾਰ ਕਾਹਨੂੰ
ਬੁਲਾਇਆ ਤੂੰ ਮੈਨੂੰ ਦੇਖ
ਤੂੰ ਇੱਧਰ ਚੱਲ ਯਾਰ।
ਫਿਰਦੇ ਹੋ ਯਾਰ, ਉਹੀ ਗੱਲ।
ਨਾ, ਤੂੰ ਮੈਨੂੰ ਦੇਖ ਕੀ ਗਾਲ ਦਿੱਤੀ ਐ?
ਤੇ ਤੇਰੇ ਨਾਲ ਕੀ ਮਸਲਾ ਯਾਰ ਸਾਡਾ?
ਤੈਨੂੰ ਦੇਖ ਕੇ ਕਾਹਦੀ ਗਾਲ ਦਿੱਤੀ ਅਸੀਂ?
ਮਸਲਾ ਤੇਰੇ ਨਾਲ
ਮਰੀ ਜਾਂਦਾ ਯਾਰ, ਸਾਡੇ ਨਾਲ ਆਇਆ ਯਾਰ।
ਹਾਂ
ਆਇਆ ਸਾਡੇ ਨਾਲ, ਕਦੀ ਤੂੰ ਕੋਈ ਕੰਮ ਸੀਗਾ ਤੂੰ ਸੱਦ ਲਿਆ
ਲਾਲਾ ਲੈ ਜਾਓ, ਅਸੀਂ ਕੀ ਕਰਾਉਣਾ ਫਿਰ?
ਨਹੀਂ ਫਿਰ ਸਾਡੀ ਬਣਦੀ ਨਹੀਂ ਸਾਡੇ ਨਾਲ, ਤੁਹਾਡਾ ਮਤ ਸਾਡੇ ਸਾਡੇ ਬੰਦੇ ਨੂੰ ਬੋਲ ਮਾਰਦਾ ਕੀ ਮਤਲਬ?
ਬੰਦੀ ਫਿਰ ਤੂੰ ਨਾ ਯਾਰ, ਤੈਨੂੰ ਸੱਦਿਆ ਕਿਸੇ ਨੇ? ਬੋਲ ਮਾਰਨ ਦਾ
ਚੱਕੀ ਫਿਰ ਖੂੰਜੇ ਬੈਠੇ ਹੋਏ ਇੱਥੇ।
ਤੇ ਹੁਣ ਬੈਠਣੀ ਆ, ਤੂੰ ਕੀ ਲੈਣਾ ਇੱਥੇ?
ਹਾਂ ਲਿਮਟਾ ਕਰਾ ਲਓ ਵੱਡੀਆਂ, ਖਾ ਲਓ।
ਕਿਹੜਾ ਭੈਣ ਚੋਦ
ਉਹ ਚਲੋ
ਹਾਂ
ਕਹਿੰਦਾ?
ਚਲੋ ਯਾਰ,
ਚਲੋ ਹਾਂ,
ਖਾ ਜੋ ਮੇਰੇ ਸਾਲੇ, ਜ਼ਮੀਨ ਤੇ ਤੰਦਕਾ ਵੱਢ ਲੋਗਾ।
ਚਲੋ ਚਲੋ।
ਇਹ ਕਿਹੜਾ ਭੈਣ ਚੋਦ ਕਹਿੰਦਾ ਲਿਫਟ ਕਰਾਈ ਆ?
ਹਾਂ ਤੇ ਹੋਰ ਕਾਹਦੇ ਮਾਰੇ ਬੈਠੋ ਤੜਕੇ ਦੇ ਕੰਮ ਆਈ ਹੋ?
ਅਸਾਂ ਤਾਂ ਕੰਮ ਆਇਆ ਕੋਈ।
ਉਹ ਤਾਂ ਵੀ ਪੈਨਸ਼ਨ ਸੀਗੀ ਥੋੜਾ ਜਿਹਾ ਉਹ
ਇਹ
ਹਾਂ
ਚੜਿੱਕਾ, ਉਹ ਦਿਖਾ ਕੇ ਆਏ ਆ।
ਜਿਹੜੀ ਸਾਡੀ ਦੱਬ ਚ ਨਾ ਦੂਰੀ ਹੋ ਨਿਕਲੂ ਪੁੱਤ ਛੋਟਾ।
ਹਾਂ, ਕਿਹੜੀ ਆ ਦੱਬ ਚ?
ਕਿਹੜੀ ਆ?
ਹਾਂ ਛੋਟਾ ਜਾਬਤਾ ਕਰਦਾ ਫਿਰਦਾ ਮੈਂ।
ਹਾਂ, ਕੀ ਕਰ ਦੇਂਗਾ ਤੂੰ ਜਾਬਤਾ?
ਹਾਂ
ਖੜ ਜਾ, ਇਹ ਪਾਪੀ ਸੀ ਜਿਹੜਾ ਦਬਾ ਲੈ ਤੁਸੀਂ, ਹੁਣ ਨਹੀਂ ਦੱਬਦੇ ਅਸੀਂ।
ਉਹ ਤੂੰ ਲਗਾ ਛੋਛਣਾ ਨਾ ਪੱਟ ਦੇ
ਹਾਂ
ਬਾ
ਪਾਪੇ ਨੂੰ।
ਆ ਜਾ ਫਿਰ। ਹਾਂ
ਨਹੀਂ ਹੁਣ
ਉਹ ਕੋਈ ਨਹੀਂ
ਹਾਂ
ਆ ਕਰੀ ਉਰੇ
ਪਾਲਿਆ,
ਹਾਂ
ਨਹੀਂ ਆ ਅਸੀਂ
ਹਾਂ
ਦੇਖਾਂਗੇ।
ਕਮਲੇ ਯਾਰ, ਤੁਸੀਂ ਬੇਬੇ ਤੋਂ ਕਰਾ ਕੇ ਪਾਰ ਕਾ ਚਾਰ
ਹਾਂ
ਹਾਂ,
ਕਰਾਣਾ ਵੱਧ ਬੋਲੀ ਜਾਂਦੀ ਆ ਮੁੰਡੇ ਨੇ।
ਹਾਂ
ਕਿਹੜਾ ਭੈਣ ਚੋਦ ਕਹਿੰਦਾ ਹੈ?
ਆ ਮੁੰਡੇ ਨੇ ਪੜਿਆ
ਉਹ
ਫਰਦ ਦੱਸਦੀ ਐ।
ਆਏ ਤਾਂ ਮੈਂ ਕਢਾ ਲਿਆਉਣਾ ਫਰਦ।
ਸਾਰੇ ਬਰਾਬਰ ਦਾ ਦਿੱਤਾ ਵੰਡ ਕੇ।
ਕਢਾ ਲਿਓ ਨਾਲੇ
ਕਢਾ ਲਈ।
ਆਹੋ,
ਹਾਂ ਹਾਂ, ਦੇ ਕੇ ਤੂੰ ਦਸ ਰੁਪਏ ਫਰਦ ਕਢਾ ਲਈ।
ਦੇ ਕੇ ਪੈਸੇ ਗਰਦੌਰੀਆਂ ਕਰਾ ਲੀਆਂ। ਹਾਂ ਨਹੀਂ ਫਿਰ ਤੁਸੀਂ ਦੇ ਕੇ ਪੈਸੇ ਗਰਦੌਰੀਆਂ ਕਰਾ ਲੀਆਂ ਹਨਾ, ਤੇ ਆ ਦੱਸੀ ਜਾਂਦੀ ਆ।
ਕਿਹੜਾ ਭੈਣ ਚੋਦ ਕਹਿੰਦਾ? ਦੱਸੀ ਜਾਂਦੀ ਆ।
ਉਹ ਚਲੋ ਛੱਡੋ ਯਾਰ, ਫਿਰ
ਇਹਨਾਂ ਫਰਦਾਂ ਨਾਲ ਤਾਂ ਨਹੀਂ ਮਿਲਦੀ ਜ਼ਮੀਨ ਤੈਨੂੰ।
ਡਰਾਈਵਰਾ ਤੂੰ ਲੜਵਾ ਰਿਹਾ, ਤੇਰਾ
ਬਹਿ ਕੇ ਗੱਲ।
ਹਾਂ
ਮਤਲਬ ਕਿਹਨਾਂ ਕੋਲੇ ਜਾਣ ਦਾ ਈ?
ਉਹ ਮੈਂ ਤਾਂ ਊਂ ਬਾਜ ਮਾਰ
ਯਾ ਤੂੰ ਕਦੇ ਉੱਧਰ ਹੋ ਜਾਂਦਾ, ਕਦੇ ਉੱਧਰ ਹੋ ਜਾਂਦਾ।
ਹਾਂ,
ਲੈ, ਇਹ ਕੀ ਗੱਲ, ਮੈਂ ਕੀ ਕਿਹਾ?
ਬਾਜ ਮਾਰ ਲਈ ਯਾਰ, ਤੂੰ ਕਹਿੰਦੇ ਭਾਈ ਮੈਂ ਤਾਂ ਇਹਨਾਂ ਨਾਲ ਆਇਆ।
ਬੱਲੇ। ਹਾਂ, ਓ ਯਾਰ ਸੱਦ ਲਿਆ, ਫਿਰ ਕੀ ਗੱਲ ਹੈ?
ਮੈਂ ਆਖਿਆ ਸੀ ਜੋ ਗੱਡੀ ਦੀ ਸਾਡੇ ਨਾਲ ਚੜ ਕੇ ਤੁਹਾਡਾ ਮਤਲਬ ਕੀ ਯਾਰ?
ਚੜ ਕੇ ਅੱਛਾ ਬੁਲਾਵਾਂਗੇ ਪਿੰਡ ਦਾ ਬੰਦਾ।
ਲੈ ਜਾ ਯਾਰ, ਅਸੀਂ ਕੀ ਕਰਨਾ ਡਰਾਈਵਰ ਤੋਂ?
ਲੈ ਬੁਲਾਵਾਂਗੇ, ਤੂੰ ਤਾਂ ਕੱਲ ਨੂੰ ਹੋਰ ਕੁਛ ਆਖੇਂਗਾ।
ਹਾਂ ਮੈਂ ਤਾਂ ਆਖੂੰਗਾ ਫਿਰ।
ਉਹ ਰੌਲਾ ਤੁਹਾਡਾ ਆਪਦਾ ਯਾਰ।
ਨਹੀਂ ਚੱਕ ਲੈ ਖੁੰਡੇ ਬੰਨ ਲਿਆ ਢਾਠੀਆਂ ਬੈਠੇ ਹੋ
ਹਾਂ ਬੰਨਾਂਗੇ, ਲੈ
ਚਲੋ
ਤੁਸੀਂ
ਲਈ ਫਿਰ,
ਆ ਜਾਓ ਯਾਰ।
ਬਾਹਰ ਤੇ
ਆ ਲੈ ਲਈ।
ਲਵਾਂਗੇ ਬਾਈ, ਲਵਾਂਗੇ।
ਲਊ ਐ
ਹਾਂ ਜਮਾ ਨਹੀਂ
ਹਾਂ,
ਤੂੰ ਪਾਲਿਆ ਮੈਂ ਤਾਂ ਹੋਣੇ ਨਾ ਖੁੰਡੇ
ਦਿੰਦਾ।
ਲਵਾਂਗੇ
ਖਾਲੀ ਕਿਤੇ
ਐ ਦੇਖੀ, ਐ ਜਿਵੇਂ ਮੈਂ ਖੜ ਗਿਆ ਨਾ ਕਿੱਲੇ ਤੇ ਪੁੱਤ
ਲਵਾਂਗੇ। ਹਾਂ,
ਹਾਂ
ਬਣਾ ਕੇ ਖੜਾ ਲੂੰ।
ਜਾਂ
ਜਮਾ ਨਹੀਂ ਦਿੰਦਾ।
ਹਾਂ
ਜਾਂ ਤਾਂ ਜਾਂ ਤਾਂ ਸਾਨੂੰ ਅੱਧਾ ਕਿੱਲੋ ਦੇ ਦੋ, ਨਹੀਂ ਲੜਾਈ ਹੋਊ ਅੜੀ।
ਪਤਾ ਲੱਗੂ ਤਾਂ
ਪੁੱਤ।
ਹਾਂ
ਹੋਣ ਦੇ,
ਹਾਂ
ਹਾਂ,
ਨਾ ਠੁੰਠਣੇ ਨਾਲ ਬੰਨਾ ਅੱਧਾ ਕਿੱਲਾ।
ਸਾਡੀਆਂ ਪਾਵਰਾਂ ਨਹੀਂ ਪੁੱਤ ਦੇਖੀਆਂ।
ਸਾਡਾ ਬਣਦਾ ਹੈ।
ਹਾਂ ਤੂੰ ਵੀ ਜਾਣਦਾ
ਹਾਂ,
ਹਾਂ
ਨਹੀਂ ਫਿਰ,
ਕੋਈ ਨਹੀਂ।
ਜਾਣਦਾ ਨਹੀਂ ਨਾਲੇ ਹੋਰ।
ਮੇਰੇ ਲਿੰਕ ਪਤਾ ਕਿੱਥੋਂ ਤਾਈਆਂ।
ਹਾਂ,
ਤਾਂਗੋ ਦਾ ਲੈ ਲਈ ਸੀ।
ਸਾਡੀਆਂ ਪਾਵਰਾਂ ਬੋਲਦੀਆਂ ਪਾਵਰਾਂ।
ਹਾਂ ਬੋਲੀ ਜਾਣ ਪਾਵਰਾਂ ਅਸੀਂ।
ਪਾਵਰਾਂ ਬੋਲਦੀਆਂ, ਸਾਡੀਆਂ ਵੀ ਬੋਲਦੀਆਂ ਫਿਰ।
ਹਾਂ
ਉਹ ਚਲੋ ਰਹਿਣ ਦਿਓ ਯਾਰ, ਕਾਹਨੂੰ ਫਿਰ।
ਹਾਂ
ਰਹਿਣ ਦਿਓ ਕੀ ਯਾਰ, ਮੈਂ ਇੱਥੇ ਬੈਠੇ ਬਿੜਕਾਂ
ਹਾਂ,
ਲੈ ਯਾਰ ਡਰਾਈਵਰ ਇਹਨਾਂ ਨੂੰ ਐਵੇਂ
ਤੂੰ ਲੜ ਕੇ
ਨਹੀਂ। ਜੇ ਤੂੰ ਡਰਾਈਵਰ ਤੋਂ ਮੁਸ਼ਕਲ ਮੈਥੋਂ ਪੁੱਛ ਕੀ ਪੁੱਛ,
ਖੁੰਡੇ ਖਾਣਗੇ ਸਾਥੋਂ।
ਬਾਹਲੀ ਮੁਸ਼ਕਲ ਆਈ ਆ ਮੈਂ
ਮੈਥੋਂ ਪੁੱਛ
ਚਲ ਆਪਦਾ ਯਾਰ, ਕੋਈ
ਭਾਈ।
ਕੀ ਪੁੱਛਣਾ,
ਹਾਂ,
ਕਾਗਜ਼ ਕਾਰਵਾਈ ਹੋ ਗਈ।
ਤੂੰ ਤੋਂ ਪੁੱਛੀ ਜਾਂਦਾ
ਮੈਂ ਤਾਂ ਪੈਨਸ਼ਨ ਬਣਾਉਣੀ ਕਿਉਂ ਪਾਉਂਦਾ ਇਹਨੂੰ।
ਲੈ ਯਾਰ ਡਰਾਈਵਰ ਇਹਨਾਂ ਐਵੇਂ ਖੁੰਡੇ ਖਾਣਗੇ ਸਾਥੋਂ ਇਹ।
ਪੈਨਸ਼ਨ ਮਨ ਤੂੰ ਜਿਹੜੀ
ਚਲੋ ਆ ਜਾਓ ਯਾਰ, ਚਲੋ ਚਲੋ।
ਜਾਓ ਯਾਰ, ਆ ਜਾ
ਗੱਲ ਹੈ ਮੈਥੋਂ ਪੁੱਛ ਯਾਰ।
ਹਾਂ ਤੇ ਤੈਥੋਂ
ਬੰਤ ਯਾਰ,
ਰਹਿਣ ਦੇ ਯਾਰ ਚੰਦ।
ਕੀ ਪੁੱਛਾਂ, ਮੇਰੀ ਬਣਦੀ ਨਹੀਂ ਤੇਰੇ ਨਾਲ।
ਹਾਂ ਫਿਰ ਤੂੰ ਸਾਡੇ ਬੰਦੇ ਨੂੰ ਬੁਲਾਉਣ ਦਾ ਮਤਲਬ ਹੀ ਨਹੀਂ ਤੇਰਾ।
ਤੇ ਬੰਦੇ ਨੂੰ ਕੀ ਬੁਲਾਉਣਾ, ਪਿੰਡ ਦਾ ਬੰਦਾ ਬੁਲਾ ਹੀ ਸਕਦੇ ਆ।
ਪਿੰਡ ਦਾ ਬੰਦਾ ਉਹ ਮਰੀ ਜਾਂਦਾ ਤੂੰ
ਉਹ ਚੱਲ ਮੈਂ ਤਾਂ ਊਂ ਖੜ ਗਿਆ ਦੋ ਮਿੰਟ।
ਛੱਡ ਖੜਾ ਬੰਤ ਯਾਰ, ਇਹਨੂੰ ਪਿੰਡ ਹੀ
ਖੜ ਕਾਹਨੂੰ ਗਿਆ ਯਾਰ,
ਤੂੰ ਚੁੱਪ ਯਾਰ, ਜੇ ਤੂੰ ਸਾਈ ਸਾਡੇ ਨਾਲ ਆ।
ਵੇਖਾਂਗੇ।
ਆਇਆ
ਹਾਂ
ਮੁਸ਼ਕਾਂ ਲੈਂਦੇ ਇਹ।
ਚਲੋ ਤੁਹਾਡੇ ਨਾਲ ਆ ਕਰ, ਗਲਤੀ ਤਾਂ ਮੇਰੀ ਹੈ,
ਹਾਂ,
ਹਾਂ ਇਹ ਤਾਂ ਆ ਕਾਗਜ਼ ਨੇ ਕੰਮ ਕਰਨਾ, ਕਾਗਜ਼ ਬੋਲੂ।
ਮੈਂ ਵੀ ਖੜ।
ਉਹ ਤੂੰ ਸਭ ਕੁਛ ਮਰਜ਼ੀ ਕਰ ਲਈ
ਹਾਂ
ਕਰਾਂਗੇ, ਅਸੀਂ ਕਰਾਂਗੇ।
ਕਾਗਜ਼। ਹਾਂ
ਹਾਂ,
ਕਾਗਜ਼ ਬੋਲੂ।
ਆ ਫੜ ਲਈ ਮੈਂ ਕਾਗਜ਼।
ਆ ਫੜ
ਆ ਜਾ, ਫੜ ਹੀ ਲੈਨੇ ਫਿਰ।
ਰਹਿਣ ਦੋ ਯਾਰ।
ਇਹਦਾ ਪਤਾ ਲੱਗੂ ਨਾ
ਹਾਂ
ਖੁੰਡੇ ਨਾ ਖਾ
ਉਹ
ਹਾਂ, ਆ
ਲਿਓ ਤੁਸੀਂ।
ਲੜਨ ਕਾਨੂੰਨ ਨਾਲ ਲੜਾਂਗੇ ਯਾਰ।
ਹਾਂ ਕਾਨੂੰਨ ਐਵੇਂ ਕੀ ਫਾਇਦਾ ਐਵੇਂ।
ਹਾਂ ਕਾਨੂੰਨ
ਲੈ ਲਈ ਯਾਰ ਜੇ ਤੇਰੇ ਪਾਵਰ ਹੋਈ।
ਆ ਦੂਜੀ ਵੀ ਤੜਾਵੇਗਾ, ਪਹਿਲਾਂ ਇੱਕ ਤੜਾ ਲਈ
ਹੈਗੀ ਆ ਬਾਬਰ ਯਾਰ, ਲਵਾਂ।
ਹਲਕ ਚ ਡਾਂਗ ਦੇ ਕੇ ਲਊ,
ਸਾਥੋਂ।
ਹਾਂ
ਹਾਂ
ਸਾਲੇ ਨਹੀਂ ਲੱਗਦੇ।
ਲੈ ਲੇਗਾ ਹਲਕ ਚ।
ਆ ਤੂੰ ਵਗ ਜਾ ਵਗ ਜਾ, ਮੈਂ ਹੁਣੇ ਦੇ ਦੂੰ।
ਤੁਸੀਂ ਵਗ ਜਾਓ ਯਾਰ।
ਨਾਲੇ ਜਿੰਨਾ ਚਿਰ ਬਾਹੀ ਉਹ ਆਮਦਨ ਉਹ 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 ਲਊ।
ਹਾਂ ਆ ਲੈ, ਆ ਲੈ ਲਈ
ਚੱਲ ਯਾਰ, ਆ
ਚੰਗਾ।
ਜਾ ਯਾਰ,
ਨਾਲੇ ਹੋਰ
ਹਾਂ ਮੇਰੇ ਮੈਂ ਚੁੱਪ ਸੀ, ਚੁੱਪ ਸੀ ਜਿੰਨਾ ਚਿਰ।
ਸਾਰਾ ਜ਼ਮੀਨ ਦਾ।
ਉਹ ਚੱਲ ਚੰਦ
ਹਾਂ ਤੇ ਹੁਣ ਕੀ
ਹਾਂ
ਯਾਰ, ਚਲੋ ਚਲੋ।
ਕਰ ਦੇਂਗਾ?
ਮੇਰੇ ਹੱਥ ਦੇਖੀ ਨਹੀਂ ਤੂੰ।
ਛੱਡਦੇ ਨਹੀਂ ਯਾਰ ਅਸੀਂ ਅੱਧਾ ਕਿੱਲਾ।
ਓਏ ਤੂੰ ਦੇਖ ਲਈ ਯਾਰ।
ਦੇਖ ਲੈਂਦੇ ਯਾਰ।
ਆਇਆ ਯਾਰ ਗੁਰਦਿਆਲ ਚੱਲ ਗਏ।
ਚੱਲ ਯਾਰ ਬੰਤ,
ਕਾਹਨੂੰ ਯਾਰ ਹਟਦੀ ਨਹੀਂ ਹੈ ਇਹ।
ਉਹ ਚੱਲ ਕੋਈ ਨਹੀਂ।
ਲੜਾਈ ਹੋਊਗੀ ਬਾਪਾ ਇਹਨਾਂ ਦੀ,
ਲੜਾਈ ਤਾਂ ਹੋਣੀ ਹੋਣੀ ਯਾਰ, ਜਦੋਂ ਹੁਣ ਫਰਦ ਚ ਸਿੱਧੇ ਮੱਥੇ ਪਤਾ ਲੱਗ ਗਿਆ ਬੋਲੀ ਜਾਂਦੀ ਹੈ ਯਾਰ।
ਸਿੱਧੇ ਮੱਥੇ ਬੋਲੀ ਜਾਂਦਾ ਹੋਰ।
ਹੋਰ ਫਿਰ ਅੱਧਾ ਕਿੱਲਾ ਬਾਹਣ ਕਿਵੇਂ ਛੱਡਿਆ ਜਾਂਦਾ ਯਾਰ, ਕਿ ਨਹੀਂ?
ਹੋਰ ਤੇਥੋਂ ਮੁਸ਼ਕਲ ਨੇ ਮੈਨੂੰ ਪੁੱਛਣ ਯਾਰ, ਐਵੇਂ ਇਹ ਲੰਗੜਾ ਜਾਂ ਡਾਂਗਾ ਖਾਊ ਮੈਥੋਂ, ਇਹ
ਹਾਂ ਹਾਂ।
ਬਹਿ ਬਹਿ ਜਾ ਬਾਪਾ ਯਾਰ,
ਬਾਹਲਾ ਚਾਤਰ ਬਣਿਆ ਫਿਰਦਾ ਯਾਰ। ਲੰਗੜਾ ਜੀ ਨਹੀਂ ਮਾਨ ਯਾਰ।
ਇਹ ਦੇਣੀ ਪਊ ਇਹਨੂੰ ਖਿੱਲਾਂ।
ਤੂੰ ਐਂ ਕਰ ਦਮੂਖ ਦਾ ਲਾਇਸੈਂਸ ਭਰ ਯਾਰ। ਹਾਂ ਦਮੂਖ ਦਾ ਭਰੋ ਲਾਇਸੈਂਸ,
ਭਰ ਭਰ, ਮੈਂ ਤਾਂ ਆਪ ਕਹਿਣਾ ਭਰਾਂਗੇ, ਹਟਦੇ ਥੋੜੀ ਆ।
ਇਹਦਾ ਪਿੰਡ ਜਾ ਕੇ ਲਊ ਪਤਾ।
ਹਾਂ।
ਭੈਣ ਦਾ ਯਾਰਾ ਉਹੀ ਕਰਾਤਾ ਨਾ ਕੰਮ, ਉਹ ਢਾਠੀਆਂ ਬੰਨੀ ਫਿਰਦਾ।
ਕਿਵੇਂ?
ਉਹ ਕਢਾਲੀ ਭਣੋਈਆਂ ਨੇ ਫਰਦ ਕਹਿੰਦੇ ਚਾਰ ਕਣਾ ਨਿਕਲਦੀ ਐ
ਕਿਉਂ? ਤੇ ਫਿਰ ਫਰਦ ਨਾਲ ਕੀ ਬਾਂਹ ਲੈ ਲੈਣਗੇ?
ਤੇ ਲੈਣਗੇ ਅਗਲੇ, ਸਬੂਤ ਨਿਕਲਿਆ ਆ।
ਆ ਆ
ਕੱਚੀਆਂ ਗਰਦੌਰੀਆਂ ਤਾਂ ਟੁੱਟ ਸਕਦੀ ਐ।
ਉਹ ਨਹੀਂ ਟੁੱਟਦੀ।
ਲੈ ਬਾ ਓਏ ਤੇ ਟੁੱਟਦੀ ਗਾ ਦਸ ਰੁਪਏ ਦੇ ਤੇ ਚੰਦ ਛੱਡਦਾ। ਤੈਨੂੰ ਆਖਿਆ ਸੀ ਉਹਦੇ ਦਾ ਲਿਫਟ ਕਰਾ ਲੈ ਵੀ ਤੇ ਟਾਇਟ ਹੀ ਕਢਾ ਲੈਂਦੇ।
ਉਹ ਮੈਨੂੰ ਹੁਣ ਕੀ ਪਤਾ ਸੀਗਾ ਵੀ ਆਹ ਕੰਮ ਬਣ ਜੂਗਾ।
ਪਤਾ ਸੀ ਤੈਨੂੰ, ਮੈਂ ਉਹਦੇ ਦਾ ਕਹਿਣਾ ਜਦੋਂ ਅਗਲਾ ਕਦੋਂ ਵੀ ਪੜਤਾਲ ਕਰ ਸਕਦਾ।
ਚੱਲ ਤੂੰ ਘਬਰਾ ਨਾ, ਤੂੰ ਤੋਤੇ ਉਡਾ ਦਿਆਂਗੇ, ਚੰਗੇ ਗੜਾਸੇ ਰੱਖਾਂਗੇ, ਆਪਾਂ ਨੂੰ ਖੇਤ ਵੜਨ ਹੀ ਨਹੀਂ ਦਿੰਦੇ।
ਹਾਂ ਕਾਹਦੇ ਤੋਂ ਤੇ ਡਰੇਗਾ ਤੂੰ? ਇਹ ਤਾਂ ਹੁਣ ਮਰਨਾ ਪਊ।
ਕੋਈ ਨਹੀਂ,
ਹਾਂ ਇੱਕ ਪਾਸਾ ਹੋਊਗਾ, ਮੈਂ ਤੈਨੂੰ ਦੱਸਤਾ।
ਆਪਾਂ ਯਾਰ ਛੱਡਦੇ ਹੀ ਨਹੀਂ।
ਛੱਡਦੇ ਨਹੀਂ ਤਾਂ ਫਿਰ ਮਰਨਾ ਪਊ। ਐ ਕਿਵੇਂ ਅਗਲੇ ਉਹ ਵੀ ਕਿਉਂ ਛੱਡਦੇ ਆ, ਚਾਰ ਕਨਾਲਾਂ ਵਾਹਣ।
ਕੋਈ ਨਹੀਂ ਕੋਈ ਨਹੀਂ, ਤੂੰ ਘਬਰਾ ਨਾ।
ਇਹ ਤਾਂ ਲੜਾਈ ਨੂੰ ਕੰਮ ਹੋ ਗਿਆ। ਤੈਨੂੰ ਅੱਧੇ ਤੱਕ ਅਸੀਂ ਮੰਨਿਆ, ਰੁਪਈਆ ਤਾਂ ਲਾਉਂਦਾ ਨਹੀਂ।
ਉਹ ਪਤਾ ਹੀ ਨਹੀਂ ਸੀ ਭਣੋਗਿਆ ਵੀ ਐ ਹੋ ਜੂਗਾ, ਤੇ ਫਿਰ ਤੂੰ ਕਰਾ ਲੈਂਦਾ।
ਹਾਂ ਪਤਾ ਕਿਉਂ ਨਹੀਂ ਸੀ ਤੈਨੂੰ? ਪਤਾ ਹੀ ਕਦੇ ਤੱਕ ਕਢਾਊਗਾ ਹੀ। ਤੇ ਜੇ ਤੈਨੂੰ ਆਖੇ ਜੇ ਰੁਪਈਏ ਤਾਂ ਤੂੰ ਦਿੰਦਾ ਨਹੀਂ,
ਆ ਦਿੰਦਾ ਨਹੀਂ ਤੇ ਤੁਰਿਆ ਤਾਂ ਤੂੰ ਫਿਰਦਾ ਬਾਹਰ ਅੰਦਰ ਆ।
ਤੂੰ ਤੁਰਿਆ ਫਿਰਦਾ।
ਕਰਾਤਾ ਨਾ ਉਹੀ ਕੰਮ।
ਚੱਲ ਕੋਈ ਨਹੀਂ, ਆਇਆ ਬੱਸ ਚੜ੍ਹ, ਪਿੰਡ ਚੱਲਦੇ ਆ।
ਕੋਈ ਕਿਉਂ ਨਹੀਂ, ਅਗਲੇ ਬੁੰਡ ਕੁੱਟਣਗੇ, ਕੋਈ ਨਹੀਂ।
ਆ ਕੁੱਟਣਗੇ ਬੁੰਡਾ।
ਹਾਂ,
ਉਹ ਪਹਿਲਾਂ ਇੱਕ ਤੜਾ ਲਈ ਉਹਨੇ ਚੰਦ ਨੇ, ਆਪਾਂ ਤਾਂ ਹੁਣ ਦੂਜੀ ਫੇਰ ਤੜਾ ਲੂਗਾ।
ਤੜਾ ਲਈ ਤਾਂ ਕੋਈ ਇਹਦਾ ਮੌਕੇ ਤੇ ਪਤਾ ਲੱਗੂ।
ਆਹ
ਹਾਂ, ਹੁਣ ਦੇਖਦੇ ਆ ਕੀ ਬਣੂ ਫਿਰ, ਪਿੰਡ ਇਕੱਠ ਕਰਨਗੇ।
ਉਹ ਇੱਕ ਡਰਾਈਵਰ ਦੇਖ ਓਏ ਕਦੇ ਤਾਂ।
ਹਾਂ ਭਾਂ ਯਾਰ ਕਹਿ ਦੂ ਮੈਂ ਛੋਡਾ ਬੰਦਾ ਐ।
ਹਾਂ, ਅੱਜ ਲਾਉਂਦਾ ਨਾ ਚੜਿਆ ਫਿਰਦਾ।
ਇਹ ਖਾਨ ਦਾ ਕੁੱਤਾ ਉਂਗਲੀ ਡਰਾਈਵਰ ਨੇ ਲਾਈ ਐ, ਇਹਨੂੰ ਪਤਾ ਹੀ ਨਹੀਂ ਸੀ ਚੰਦ ਨੂੰ।
ਹਾਂ, ਇਹ ਭੈਣ ਨਾ ਨਾ, ਪਰ ਮੈਨੂੰ ਤਾਂ ਆਪ ਲੱਗਦਾ ਇਹਨੂੰ
ਇੱਕ ਇੱਕ ਉਹਦਾ ਜਵਾਕ ਜਿਹਾ ਪੜਿਆ ਥੋੜਾ, ਇੱਕ ਪਿੰਡ ਚ ਉਹ ਜਵਾਕ ਜਿਹੇ ਨੂੰ ਦੱਸ ਦਿੱਤਾ ਕਿਸੇ ਨੇ।
ਉਹ ਕੁਛ ਪਿੰਡ 'ਚ ਯਾਰ ਉਂਗਲਾਂ ਲਾ ਦਿੰਦੇ ਆ, ਦੱਸ ਦਿੰਦੇ ਆ ਵੀ ਉਹ ਤੁਹਾਡੀ ਦੱਬੀ ਬੈਠੇ ਆ।
ਹਾਂ, ਥੋੜੀ ਚਾਰ ਕਣਾ ਬਾਹਣ ਦੱਬੀ ਬੈਠੇ ਐ।
ਹਾਂ,
ਹੁਣ ਫਿਰ ਕੀ ਬਣੂ?
ਹੁਣ ਦੇਖਦੇ ਆ ਫਿਰ।
ਛੱਡਦੇ ਨਹੀਂ, ਕੁਛ ਮਰਜ਼ੀ ਹੋ ਜੇ।
ਐਂ ਕਰ, ਮੈਂ ਤਾਂ ਰੁਪਈਏ ਦੇ ਕੇ ਤੇ ਦੋ ਤਿੰਨ ਦਿਨਾਂ 'ਚ ਲਿਮਟ ਹੀ ਕਰਾ ਦੇ।
ਹਾਂ, ਲਿਮਟ ਕਰਾ ਲਈਏ ਹਨਾ, ਫੇਰ ਪੱਕਾ ਕੰਮ ਹੋ ਜੂ।
ਹਾਂ, ਫੇਰ ਪੱਕਾ ਕੰਮ ਹੋ ਜਾਊਗਾ।
ਲਿਮਟ ਉਹਨਾਂ ਨੇ ਹੁਣ ਹੋਣ ਹੀ ਨਹੀਂ ਦੇਣੀ, ਇਹ ਤਾਂ ਪੜਤਾਲ ਤੇ ਹੋ ਰਹੇ ਆ।
ਪੜਤਾਲ ਜਿਹਦੇ ਨੂੰ ਆਪਾਂ ਪਟਵਾਰੀ ਨੂੰ ਆਪਾਂ ਰੁਪਈਏ ਦੇ ਦਿਆਂਗੇ, ਠੀਕ ਆ, ਤਹਿਸੀਲਦਾਰ ਨੂੰ ਦੇ ਦਿਆਂਗੇ ਕੋਈ ਪੰਜ ਪੰਜ ਹਜ਼ਾਰ ਰੁਪਈਆ, ਵੀ ਤੁਸੀਂ ਹਜੇ ਇਹਨਾਂ ਦੀ ਉਹ ਨਾ ਕਰੋ,
ਹਾਂ, ਅੱਛਾ, ਹੈਂ
ਵੀ ਹਜੇ ਕਾਗਜ਼ ਇਹਨਾਂ ਦੀ ਕਾਰਵਾਈ ਨਾ ਕਰੋ ਅੱਗੇ, ਕਿਹੜਾ ਰੋਕ ਦੇਣਗੇ ਉਹਨਾਂ ਦਾ।
ਉਹਨਾਂ ਦੀ ਤਾਂ ਕਾਹਦੀ ਕਾਰਵਾਈ, ਉਹ ਤਾਂ ਅਗਲੇ ਥਾਣੇ 'ਚ ਦਰਖਾਸਤ ਦੇ ਦੇਣਗੇ, ਕੀ ਪਤਾ ਹੁਣ।
ਓਏ ਨਹੀਂ ਨਹੀਂ ਨਹੀਂ, ਦੇ ਦਿਆਂਗੇ ਰੁਪਈਏ ਥਾਣੇ ਵਾਲਿਆਂ ਨੂੰ ਵੀ ਦੇ ਦਿਆਂਗੇ।
ਚੱਲ ਆ ਜਾ ਫਿਰ ਦੇਖਦੇ ਆ ਤੜਕੇ ਕੀ ਬਣਦਾ।
ਦੋ ਤਿੰਨ ਦਿਨਾਂ ਚ ਕਰਾ ਕੇ ਮੈਂ ਪਰੇ ਮਾਰੂੰਗਾ ਯਾਰ।
ਕੀ ਤਾਂ ਪਿੰਡ ਹੀ ਇਕੱਠ ਕਰ ਦਿੰਦੇ ਨਹੀਂ ਯਾਰ, ਕੁਛ ਮਰਜ਼ੀ ਹੋ ਜੇ, ਉਹਨੂੰ ਕਹਦੇ ਅਸੀਂ ਨਹੀਂ ਦਿੰਦੇ।
ਚੱਲ ਹਾਂ, ਸਿੱਧਾ ਹੀ ਹੋ ਜਾ, ਕਦੇ ਆ ਜਾ ਫਿਰ ਪੁੱਤ, ਖੇਤ ਹੀ ਰਿਹਾ ਕਰਾਂਗੇ ਫਿਰ ਉੱਥੇ।
ਹਾਂ, ਬਸ ਦਿੰਦੇ ਨਹੀਂ। ਹਾਂ ਹਾਂ, ਹੋ
ਤੋਏ ਇਹ ਗੱਡੀ ਕਿਹਦੀ ਲਿਆਇਆ ਓਏ?
ਓਏ ਆ ਜਾਂਦਾ ਗੱਡੀ ਨਾ ਉੱਥੇ ਚੜਾ ਜਾ ਓਏ।
ਗੱਡੀ ਕਿਸੇ ਨੂੰ ਲੁੱਟ ਪੱਟ ਲਿਆ ਹੋਊ, ਹੋਰ ਇਹਦੇ ਕੋਲ ਵੀ ਛੋੜਾ
ਗੱਡੀ ਤਾਂ ਕਾਹਨੂੰ ਚੜਾਉਣੀ ਆ
ਹਾਂ।
ਜਿਹਾ
ਗੱਡੀ ਤਾਂ ਕਾਹਨੂੰ ਉਹ ਨਾ ਨਾ ਯਾਰ, ਕਾਹਨੂੰ ਬਾਬਾ ਯਾਰ।
ਹਾਂ, ਆਹੀ ਕੰਮ ਹੋਊ ਇਹਦਾ।
ਓਏ ਵਗ ਜਾ ਭੈਣ ਦੀ, ਆ ਫੜ ਲਈ ਆ
ਆਹ ਫੜ ਲੈ ਸਾਡਾ, ਆਹ ਫੜ ਲੈ ਸਾਡਾ, ਲੈ ਦਾਂਗੇ ਬਾਹਰ।
ਆਲਾ ਐ ਨਹੀਂ ਹੋਣਾ।
ਲੈ ਦੇਖ ਲਾ, ਉਹ ਗੱਡੀ ਚੜਾਉਂਦਾ ਸੀ।
ਮੈਂ ਤੈਨੂੰ ਆਖਿਆ ਸੀ ਕੰਜਰਾ ਬਚ ਕੇ ਰਹਿ, ਉੱਤੇ ਚੜਾ ਦੂ। ਇਹ ਪਿੰਡ ਦੇਖਦੇ ਆ ਇਹਦੇ ਨਾਲ ਦੋ ਹੱਥ।
ਇਹਨੂੰ ਆਏ ਨਹੀਂ ਲੋਟ ਆਉਂਦਾ ਬਈ, ਛਾਂਗਣਾ ਪਊਗਾ।
ਹਾਂ, ਗੱਡੀਆਂ ਚੜਾਉਂਦਾ ਸਾਡੇ ਉੱਤੇ।
ਮੈਂ ਤਾਂ ਅੱਜ ਹੀ ਤਾਣੇ ਨੂੰ।
ਹਾਂ, ਪਿੰਡ ਕਰਦੇ ਆ ਜਾ ਕੇ ਇਕੱਠ।
ਹਾਂ, ਇਕੱਠ ਨਾ ਹੋਏ, ਮੈਂ ਤਾਂ ਇਹਦੇ ਕਿਨਾਂ ਡਾਂਗਾ ਫੇਰ ਚਾਰ, ਕੱਲੇ ਨੂੰ ਘੇਰ ਲਾ ਮੈਂ ਤਾਂ।
ਕੀ ਗੱਲ? ਹਾਂ, ਕੱਲੇ ਨੂੰ ਘੇਰ ਗਏ। ਹਾਂ, ਵੀ ਗੱਡੀ ਚੜਾਉਂਦਾ ਸਾਡੇ ਉੱਤੇ।
ਹਾਂ, ਇਹਨੂੰ ਘੇਰ ਕੇ ਨਾ ਕੁੱਟ ਕੇ ਇਹਨੂੰ ਪੋਲਾ ਕਰ ਲਈਏ, ਆਪੇ ਮੁੜ ਕੇ ਬੋਲਣਾ ਹੀ ਨਹੀਂ।
ਖੇਤ ਘੇਰਾਂਗੇ, ਖੇਤ ਪੋਲਾ। ਹਾਂ ਹਾਂ, ਐਂ ਕਰ, ਪਿੰਡ ਜਾ ਕੇ ਗੱਲਬਾਤ ਕਰਕੇ ਐ ਤਾਂ ਇਹ ਕਦੇ ਉੱਤੇ ਚੜਾ ਦੂ, ਆਪਣਾ ਨੁਕਸਾਨ ਕਰੂ।
ਆਹ ਦੇਖ ਲੈ, ਲੈ ਮਾਰ ਹੀ ਦਿੱਤੇ ਸੀਗੇ।
ਹੋਰ ਫੱਟ ਫੇਟ ਮਾਰੂ ਕਦੇ।
ਕਰਦੇ ਆ ਪਿੰਡ ਜਾ ਕੇ ਗੱਲ।
ਹਾਂ, ਬੱਸ ਕਦੋਂ ਕਾਊਗੀ?
ਬਸ ਯਾਰ, ਮੈਨੂੰ ਤਾਂ ਤਿੰਨ ਕੁ ਵਜੇ ਜਾਂਦੀ ਆ।
ਤਿੰਨ ਵਜੇ।
ਹਾਂ,
ਇੱਧਰ ਹੁਣ ਅੱਧਾ ਘੰਟਾ ਪਿਆ ਹੋਰ, ਹੁਣ ਤਾਂ ਢਾਈ ਵਜੇ ਬੰਦਾ
ਅੱਧਾ ਪਿਆ। ਕੀ ਆ ਲੱਗੀ ਖੜੀ ਹੋਵੇ।
ਆ ਆ ਨਹੀਂ ਜਾਂਦੀ।
ਦੇਖ ਹੀ ਨਾ, ਮੈਂ ਤਾਂ ਲੱਗਦਾ ਯਾਰ ਦਿੱਲੀ ਜੀ
ਕੀ ਆ ਜਾਊ ਇੱਧਰ ਆ ਦੇਖ ਲੈਨੇ ਕਿਆ ਜਾਂਦੀ ਹੋਵੇ।
ਦੇਖ ਲੈ ਯਾਰ, ਇੱਥੇ ਤਾਂ ਖੜੇ ਨਹੀਂ ਕੋਈ ਹੋਵੇ। ਖੜੇ ਲੱਗਣ ਤੇ ਪੂਰਾ ਪਿੰਡ ਹੀ ਜਾਵਾਂ।
ਪਰਾਂ ਨੂੰ ਹੋ।